8 ਤਰੀਕ ਨੂੰ ਬਾਬਾ ਜੀ, 8 ਤਰੀਕ ਨੂੰ ਉਹਨਾਂ ਨੇ ਫੇਰ 30-40 ਜਾਣੇ ਲੈ ਕੇ ਆਉਣੇ ਆ, ਕਿਉਂਕਿ ਮੈਂ ਉਹਨਾਂ ਨੂੰ ਇਹੀ ਕਿਹਾ ਨਾ ਵੀ ਇਹ ਤੁਸੀਂ ਸਾਡੇ ਘਰ ਤੇ ਕਬਜ਼ਾ ਨਾ ਕਰੋ, ਵੀ ਜੇ ਸੈਟਲਮੈਂਟ ਹੁੰਦੀ ਸਾਡੀਆਂ ਦੋ ਦੁਕਾਨਾਂ ਵੇਚ ਕੇ ਭਾਜੀ ਜਿਹੜਾ ਲੋਨ ਲੱਥ ਸਕਦਾ, ਇਹ ਬੰਦਾ ਉਸ ਪਾਸੇ ਵੀ ਨਹੀਂ ਆਉਂਦਾ। ਵੀ ਮੇਰੇ ਬੱਚਿਆਂ ਨੂੰ ਤੇ ਮੈਨੂੰ ਘਰੋਂ ਬੇਘਰ ਹੋਣ ਤੋਂ ਬਚਾਇਆ ਜਾਵੇ। ਵਾਲਿਆਂ ਨੇ ਤੇਰਾ ਸ਼ਰੋਗਫਾ ਜਾਰੀ ਕਰ ਦੇਣਾ ਹੁਣ।
ਠੀਕ ਹੈ।
ਜਦੋਂ ਇਹਨੂੰ ਪਤਾ ਲੱਗਾ ਵੀ ਮੇਰਾ ਸ਼ਰੋਗਫਾ ਜਾਰੀ ਹੋ ਜਾਣਾ ਵਾ, ਮੇਰੀ ਫੋਟੋ ਲੱਗ ਜਾਣੀ ਆ।
ਤੁਸੀਂ ਵੀ ਦੱਸੋ ਵੀ ਕਰੋੜ ਰੁਪਏ ਦਾ ਤੁਹਾਡਾ ਮਕਾਨ ਹੈ, ਨੌ
ਭਾਜੀ, ਮੈਂ ਕੀ ਕਰਾਂ, ਮੇਰੇ ਕੋਲ ਨਹੀਂ ਹੈਗਾ, ਮੈਨੂੰ ਸੂਲੀ ਤੇ ਟੰਗ ਦੋ ਤੇ
ਨਾ ਸੂਲੀ, ਨਾ ਨਾ ਨਾ, ਅਸੀਂ ਤਾਂ ਕਹੂੰ ਸੂਲੀ ਤੇ ਟੰਗਣ ਵਾਲਾ, ਇਸ ਦਾ ਤੁਹਾਡਾ ਪੱਖ।
ਪਲਾਟ ਹੈਗਾ, ਵੇਚ ਕੇ ਕਿਉਂ ਨਹੀਂ ਇਹਨੇ ਪੈਸੇ?
ਉਹ ਕਹਿੰਦੀ ਪਲਾਟ ਨਾਲ ਤਾਂ ਪੂਰੇ ਨਹੀਂ ਹੁੰਦੇ।
ਤੇ ਪੂਰੇ ਜਿੰਨੇ ਵੀ ਹੁੰਦੇ ਸੀ ਉਨੀ ਉਹਨਾਂ ਨੇ ਕੀ ਕਿਸ਼ਤਾਂ ਕਰਨੀਆਂ ਸੀ, ਪੇਮੈਂਟ ਜਮ੍ਹਾਂ ਕਰਾਉਂਦੀ ਜਾ ਕੇ, ਬਾਕੀ ਉਹਨਾਂ ਕਿਸ਼ਤਾਂ ਕਰਨੀਆਂ ਸੀ, ਇਹਨੇ ਕੁਝ ਜਮ੍ਹਾਂ ਹੀ ਨਹੀਂ ਕਰਾਇਆ ਜਾ ਕੇ।
ਪਲਾਟ
ਇੱਕ ਸਾਲ ਤੋਂ ਮੈਂ ਇਹਨੂੰ ਪਲਾਟ ਦਿੱਤਾ ਪਿਆ ਤਬਦੀਲ ਹੋਈ।
ਇਹ ਕਹਿੰਦੀ ਹੈ ਵੀ ਦੋ ਦੁਕਾਨਾਂ ਨਾਲ ਪੈਸੇ ਪੂਰੇ ਹੁੰਦੇ ਨੇ, ਵੀ ਦੋ।
ਭਾਜੀ, ਦੋ ਦੁਕਾਨਾਂ ਨਾਲ ਪੈਸੇ ਪੂਰੇ ਹੁੰਦੇ ਤੇ ਪਲਾਟ ਇਹਨੂੰ ਮੈਂ ਕਿਹੜੇ ਖਾਤੇ 'ਚ ਦਿੱਤਾ ਦੱਸੋ ਮੈਨੂੰ? ਇਹਨੇ ਮੇਰੇ ਕੋਲ ਤਬਦੀਲ ਮਲਕੀਅਤ ਕਰਾਈ ਇੱਕ ਸਾਲ ਤੋਂ ਪਹਿਲਾਂ ਕਿ ਮੈਂ ਪਲਾਟ ਦੀਆਂ ਕਿਸ਼ਤਾਂ ਲਾਉਣੀਆਂ ਵਾ ਤੇ ਮੇਰੇ ਪਲਾਟ ਮੇਰੇ ਨਾਂ ਕਰ ਦੇ ਤੇ ਮੈਂ ਝਗੜਾ ਪਲਾਟ ਤੋਂ ਹਟਾ ਲੈਣੀ ਆ। ਮੈਂ ਕਿਹਾ ਚੱਲ ਲੈ ਲਾ ਤੇ ਕਿਸ਼ਤਾਂ ਕਰ ਲੈ, ਤੇ ਉਹ ਪਲਾਟ ਨੱਪ ਕੇ ਬੈਠੀ ਪਈ ਆ, ਮੈਂ ਨਹੀਂ ਪਲਾਟ ਵੇਚਣਾ, ਕੋਠੀ ਵੀ ਮੇਰੇ ਨਾਂ ਕਰ।
ਪਲਾਟ ਕਿੰਨੇ ਕੁ ਦਾ ਹੈ?
175 ਗਜ ਦਾ ਪਲਾਟ ਹੈ, ਜਿੰਨੇ ਦਾ ਵੀ ਹੁੰਦਾ ਬੈਂਕ ਨੂੰ ਦਿੰਦੇ ਪੈਸੇ ਤੇ ਬਾਕੀ ਕਿਸ਼ਤਾਂ ਕੰਟੀਨਿਊ ਹੋ ਜਾਂਦੀਆਂ।
ਇਹ ਕਾਰਨ ਕੀ ਹੋਇਆ ਜਿਹੜਾ 28 ਲੱਖ ਲੋਨ ਲਿਆ, ਕਿਹੜੇ ਸੰਨ ਚ ਲਿਆ ਹੈਗਾ?
2023 ਵਿੱਚ।
2023 ਚ ਲਿਆ ਹੈ। ਤੇ 28 ਲੱਖ ਫਿਰ ਕਿੱਥੇ ਲਾਇਆ ਉਹਨੇ?
28 ਲੱਖ ਇਦਾਂ ਵੀ ਇਹਨੇ ਨਾ 2022 ਦੇ ਵਿੱਚ ਨਾ 15 ਲੱਖ ਇੱਕ ਲੋਨ ਲਿਆ ਸੀ ਇਸੇ ਘਰ ਤੇ।
ਅੱਛਾ।
ਤੇ ਦੋ ਲੋਨ ਇਹਨੇ ਹੋਰ ਲਏ ਸੀ ਪ੍ਰਾਈਵੇਟ ਕੰਪਨੀ ਤੋਂ, ਫਰਮ ਤੋਂ।
ਠੀਕ ਹੈ।
ਉਹ ਵੀ ਮੇਰੇ ਨਾਂ ਤੇ ਹੀ। ਤੇ ਉਦੋਂ ਵੀ ਮੈਂ ਇਹਨੂੰ ਸਾਈਨ ਨਹੀਂ ਕਰਕੇ ਦਿੰਦੀ, ਪਰ ਇਹ ਹੱਥ ਚਲਾਕੀ ਬਹੁਤ ਕਰਦਾ ਤੇ ਨਾਲੇ ਬਦਤਮੀਜੀ ਬਹੁਤ ਕਰਦਾ, ਬੋਲਦਾ ਬਹੁਤ ਗੰਦਾ ਬੋਲਦਾ।
ਤੁਹਾਡੀ ਪਤਨੀ ਨੇ ਯਾਨੀ ਕਿ ਦੋਸ਼ ਲਾਏ ਨੇ ਵੀ ਮੇਰਾ ਪਤੀ 28 ਲੱਖ ਦਾ ਲੋਨ ਲੈ ਕੇ ਫਰਾਰ ਹੋ ਗਿਆ ਘਰੋਂ। ਮੈਂ ਚਾਹੁੰਦੇ ਤੁਸੀਂ, ਤੁਹਾਡਾ ਕੀ ਪੱਖ ਹੈ ਇਹ ਚ?
ਤੇ ਪਹਿਲਾਂ ਲੋਨ ਤੇ ਪਤਾ ਕਰ ਲਓ ਨਾ ਵੀ ਕਿਹਦੇ ਨਾਂ ਤੇ ਹੋਇਆ, ਕਿਹਦੇ ਅਕਾਊਂਟ 'ਚ ਆਇਆ ਵਾ ਤੇ ਕਿਹਨੂੰ ਦਿੱਤੇ ਆ ਤੇ ਬੈਂਕ ਵਾਲੇ ਕਿਹਨੂੰ ਜ਼ਬਤ ਕਰਨ ਦੇ ਆ।
ਕੋਠੀ ਕਿਹਦੇ ਨਾਲ ਹੈ, ਜਗ੍ਹਾ, ਮਕਾਨ?
ਮਕਾਨ ਮੇਰੇ ਨਾਂ।
ਅੱਛਾ, ਫਿਰ ਤੁਹਾਡਾ ਵੀ ਨਾਲ ਹੋਊ?
ਨਹੀਂ, ਮੇਰੇ ਨਾਂ ਤੇ ਮੈਨੂੰ ਪੈਸੇ ਦਿੱਤੇ ਨਹੀਂ ਦਿੱਤੇ, ਮੇਰੀ ਵਾਈਫ ਦੇ ਅਕਾਊਂਟ 'ਚ ਇੰਨਾ ਪੈਸੇ, ਇਹ ਤੇ ਪਤਾ ਕਰ ਲਓ ਵੀ ਕਿਹਦੇ ਅਕਾਊਂਟ 'ਚ ਪੈਸੇ ਆਏ ਆ।
ਹਾਂ, ਫਿਰ ਉਹੀ ਪੁੱਛਦੇ ਹਾਂ, ਤੁਸੀਂ ਆਪਦਾ ਜਿਹੜਾ ਸਹੀ ਪੱਖ ਹੈ ਉਹ ਦੱਸ ਦਿਓ।
ਸਹੀ ਪੱਖ ਤੁਹਾਨੂੰ ਦੱਸਣ ਦੇ ਤਾਂ ਬੈਂਕ ਤੋਂ ਇਨਕੁਆਇਰੀ ਕਰ ਲਓ ਨਾ।
ਪੈਸਾ ਤੁਹਾਡੀ ਪੈਸਾ ਕਿਹਨੇ ਵਰਤਿਆ ਉਹ 28 ਲੱਖ?
ਇਹੋ ਹੀ ਇਹਦੀ ਮੇਰੀ ਵਾਈਫ ਨੇ।
ਉਹ ਕਾਤੇ ਲਾਏ ਨੇ ਉਹਨੇ, ਕੋਈ ਹੈ ਕੋਈ ਉਹ?
ਪੁੱਛ ਲਓ ਇਹਨਾਂ ਨੂੰ ਕਿੱਥੋਂ ਲਏ ਤਿੰਨ ਚਾਰ ਲੋਨ ਜਿਹੜੇ ਇਹਨੇ ਕੀਤੇ ਆਪਣੇ, ਉਹ ਸਰਕਾਰ ਤੇ ਐਕਟਿਵਾ ਦਾ ਲੋਨ, ਹੋਰ ਕੋਈ ਬੁਟੀਕ ਦਾ ਕੰਮ ਕਰਕੇ ਮੈਨੂੰ ਤੇ ਇਹਨੇ ਕੋਈ ਪੈਸਾ ਨਹੀਂ ਦਿੱਤਾ।
ਇਸ ਚੱਕਰ 'ਚ ਮੈਂ ਇਹਨੂੰ ਸ਼ੁਰੂ ਤੋਂ ਕਦੀ ਬਹੁਤਾ ਮੂੰਹ ਨਹੀਂ ਲਾਇਆ ਤੇ ਮੈਂ ਤੇ ਆਪਣਾ ਕੰਮ ਕੁਮ ਕਰਦੀ ਸੀ।
ਘਰੋਂ ਕਿਉਂ ਗਿਆ ਇਹ, ਘਰੋਂ ਕਿਉਂ ਗਿਆ? ਤੁਸੀਂ ਕਹਿੰਦੇ ਹੋ 2 ਸਾਲ ਹੋ ਗਏ ਘਰੋਂ ਫਰਾਰ ਹੈ।
ਮੈਂ ਉਹ ਦੱਸੀ ਨਾ, ਉਹ ਇਹਨੇ ਲੋਨ ਜਿਹੜਾ ਲਿਆ ਸੀ ਨਾ, ਉਹ ਲੋਨ 6 ਮਹੀਨੇ ਦਾ ਤਾਰ ਲਿਆ ਇਹਨੇ, ਦੋ ਤਿੰਨ ਲੋਨਾਂ ਦੀਆਂ ਕਿਸ਼ਤਾਂ। 6 ਮਹੀਨੇ ਬਾਅਦ ਇਹਨੂੰ ਤਾਰਨੀਆਂ ਔਖੀਆਂ ਹੋ ਗਈਆਂ, 44,000 ਰੁਪਈਆ। ਫੇਰ ਇਹਨੂੰ ਕਿਸੇ ਨੇ ਮੱਤ ਦਿੱਤੀ ਵੀ ਤੂੰ ਹੋਰ ਵਧਾ ਲਾ, ਤੇ ਇਹਦਾ ਵਧਿਆ ਨਾ ICI bank ਤੋਂ। ਫੇਰ ਇਹਨੇ ਕਿਸੇ ਏਜੰਟ ਨੂੰ ਕਹਿ ਕੇ ਨਾ ਤੇ ਇੱਕ ਲੋਨ ਲੈ ਕੇ ਤੇ ਪਿਛਲੇ ਲਾਹ ਤੇ ਜਿਹੜੇ ਸਾਰੇ ਸੀ। 6 ਲੱਖ ਤੇ 70,000 ਰੁਪਈਆ ਮੇਰੇ ਅਕਾਊਂਟ 'ਚ ਆਇਆ ਸੀ, ਉਹ ਵੀ ਇਹਨੇ ਮੇਰੇ ਕੋਲ ਲੈ ਲਿਆ।
ਨਾ ਜਿਹੜਾ 2023 ਚ ਲੋਨ ਲਿਆ, ਇਹ ਕਿੰਨਾ ਲਿਆ?
28 ਲੱਖ ਲਿਆ ਸੀ ਨਾ।
ਇਕੱਠਾ।
ਤੇ 28 ਲੱਖ ਵਿੱਚੋਂ ਜਿਹੜਾ ਬਾਕੀ ਸੀ, ਉਹ ਬਾਕੀ ਜਿਹੜੇ ਪਹਿਲੇ ਨਹੀਂ ਸੀ ਤਿੰਨ ਲੋਨ ਚੱਲਦੇ, ਉਹ ਉੱਤਰ ਗਏ।
ਠੀਕ ਹੈ। ਉਹ ਲੋਨ ਜਿਹੜੇ 3 15 ਲੱਖ ਕਹਿੰਦੇ ਹੋ ਤੁਸੀਂ, ਜਿਹੜੇ ਪਹਿਲਾਂ ਲੋਨ ਲਾਏ ਤੇ, ਇੱਕ ਮਿੰਟ ਚੁੱਪ ਬਈ ਚੁੱਪ।
15 ਲੱਖ ਇੱਕ, 1.25 ਲੱਖ, ਇਹ ਨਹੀਂ, 2.5 ਲੱਖ ਇੱਕ ਤੇ 3 ਲੱਖ ਇੱਕ।
ਤੇ ਉਹ ਖਰਚ ਕਿੱਥੇ ਕਰੇ ਸੀਗੇ? ਸਾਂਝੇ ਕਰੇ ਹੋਣੇ ਤੁਸੀਂ ਨੇ ਸਾਰੇ?
ਪਤਾ ਜੀ, 1 ਰੁਪਈਆ ਘਰੇ ਨਹੀਂ ਖਰਚ ਕੀਤਾ।
ਅੱਛਾ, ਤੁਹਾਡੀ ਪੈਸਾ ਕਿਹਨੇ ਵਰਤਿਆ ਉਹ 28 ਲੱਖ?
ਇਹੋ ਹੀ ਇਹਦੀ ਮੇਰੀ ਵਾਈਫ ਨੇ।
ਉਹ ਕਾਤੇ ਲਾਏ ਨੇ ਉਹਨੇ? ਕੋਈ ਹੈ ਕੋਈ ਉਹ?
ਪੁੱਛ ਲਓ ਇਹਨਾਂ ਨੂੰ ਕਿੱਥੋਂ ਲਏ ਤਿੰਨ ਚਾਰ ਲੋਨ ਜਿਹੜੇ ਇਹਨੇ ਕੀਤੇ ਆਪਣੇ, ਉਹ ਸਰਕਾਰ ਤੇ ਐਕਟਿਵਾ ਦਾ ਲੋਨ, ਹੋਰ ਕੋਈ ਬੁਟੀਕ ਦਾ ਕੰਮ ਕਰਕੇ ਮੈਨੂੰ ਤੇ ਇਹਨੇ ਕੋਈ ਪੈਸਾ ਨਹੀਂ ਦਿੱਤਾ।
ਅੱਛਾ, ਇਹਨਾਂ ਨੇ ਜਿਹੜਾ ਸਾਨੂੰ ਕਿਹਾ ਗੱਲ ਭਾਈ ਸਾਹਿਬ, ਇਹ ਕਹਿੰਦੇ ਵੀ ਪਹਿਲਾਂ ਇੱਕ 15 ਲੱਖ ਦਾ ਲੋਨ ਲਿਆ ਸੀ ਮੇਰੇ ਪਤੀ ਨੇ।
ਭਾਜੀ, ਬੈਂਕ ਚੋਂ ਪਤਾ ਕਰ ਲਓ ਜਿਹੜਾ ਜਿਹੜਾ ਇਹਨਾਂ ਤੁਹਾਨੂੰ ਐਡਰੈਸ ਦੱਸਿਆ।
ਫਿਰ ਹੁਣ ਇਹ ਮਸਲਾ ਕਿਵੇਂ ਹੱਲ ਹੋਊ?
ਮਸਲਾ ਹੱਲ ਹੁੰਦਾ ਹੀ ਨਹੀਂ ਆ ਤੇ ਬੈਂਕ ਵਾਲੇ ਪੋਜੀਸ਼ਨ ਲੈਣ ਲੱਗੇ, ਮੇਰੀ ਪ੍ਰਾਪਰਟੀ ਜ਼ਬਤ ਕਰਨ ਲੱਗੇ, ਲੋਨ ਤੇ ਇਹਨੇ ਕਰ ਲਿਆ।
ਨਾ ਚਲੋ ਲੋਨ ਤਾਂ ਫਿਰ ਵੀ ਤੁਹਾਡੇ ਬੱਚੇ, ਜਿਹੜੀਆਂ ਧੀਆਂ ਨੇ, ਦੋ ਬੇਟੀਆਂ ਨੇ, ਉਹ ਤਾਂ ਤੁਹਾਡੀਆਂ ਨੇ।
ਇਹਨੇ ਮੇਰੇ ਤੇ ਐਲੀਗੇਸ਼ਨ ਲਾਤਾ, ਦੋਸ਼ ਲਾਤਾ ਜੀ ਸੈਕਸੁਅਲ ਹਰਾਸਮੈਂਟ ਦਾ ਮੇਰੇ ਨਾਲ, ਸਾਡੇ ਨਾਲ ਕੋਠੀ ਕਰ, ਸਾਡੇ ਨਾਲ ਪ੍ਰਾਪਰਟੀ ਕਰ, ਪ੍ਰਾਪਰਟੀ ਨਹੀਂ ਕਰਨ ਦਿਆ। ਪਲਾਟ ਤੇ ਮੈਂ ਅੱਗੇ ਇਹਦੇ ਨਾਲ ਕੀਤਾ ਬੈਂਕ ਦੀਆਂ ਕਿਸ਼ਤਾਂ ਲਾਉਣ ਲਈ ਆਪਣਾ, ਉਹ ਵੀ ਨਹੀਂ ਇਹਨੇ ਵੇਚ ਕੇ ਕੀਤਾ।
ਅੱਛਾ।
ਮੇਰੇ ਕੋਲ ਪਲਾਟ ਲੈ ਲਿਆ, ਮੈਂ ਬੈਂਕ ਦੀਆਂ ਕਿਸ਼ਤਾਂ ਲਾਉਣੀਆਂ, ਤਬਦੀਲ ਮਲਕੀਅਤ ਕਰਾ ਲਈ, ਪਟਵਾਰਖਾਨੇ ਫਰਦ ਲਵਾ ਲਓ, ਉਹ ਵੀ ਨਹੀਂ ਕੀਤਾ। ਮੈਂ ਲੱਖ ਰੁਪਈਆ ਇਹਨੂੰ ਦਿੱਤਾ, ਇਹਦੇ ਅਕਾਊਂਟ 'ਚ ਪਾਇਆ, ਬੈਂਕ ਨਾਲ ਸੈਟਲਮੈਂਟ ਕਰ, ਉਹ ਵੀ ਖਾ ਗਈ, ਉਹ ਵੀ ਨਹੀਂ ਦਿੱਤਾ ਇਹਨੇ। ਬੈਂਕ ਵਾਲੇ ਹੁਣ ਮੇਰੀ ਪ੍ਰਾਪਰਟੀ ਜ਼ਬਤ ਕਰਨ ਲੱਗੇ ਆ।
ਨਾ ਫਿਰ ਤੁਸੀਂ ਮਕਾਨ ਘਰ ਛੱਡ ਕੇ ਕਿਉਂ ਚਲੇ ਗਏ? ਬੱਚੀਆਂ ਨੇ ਤੁਹਾਡੀ ਧੀਆਂ ਨੂੰ।
ਤੇ ਨਹੀਂ ਤੇ ਮੈਂ ਜੇਲ੍ਹ ਦੇ ਅੰਦਰ ਜਾਵਾਂ? ਜਿਹੜਾ ਐਲੀਗੇਸ਼ਨ ਲਾਇਆ ਇਹਨਾਂ ਨੇ, ਜਾ ਕੇ ਦਰਖਾਸਤਾਂ ਦਿੱਤੀਆਂ, ਇਹ ਘਰ ਨਹੀਂ ਰਹਿ ਸਕਦਾ ਵੀ ਸਾਡੀ ਕੁੜੀ ਤੇ ਮਾੜੀ ਨਜ਼ਰ ਰੱਖਣ ਦਿਆ।
ਉਹ ਤਾਂ ਇਹਨੇ ਕਦੀ ਆਪਣੀ ਕਮਾਈ, ਇਹਨੇ ਅੱਜ ਤੱਕ ਕਮਾਈ ਨਹੀਂ ਦਿੱਤੀ ਤੇ ਸਾਨੂੰ ਲੋਨ ਦਊਗਾ?
ਅੱਛਾ।
ਇਹਨੇ ਲੋਕਾਂ ਦੀਆਂ ਕਮੇਟੀਆਂ ਵੀ ਦੇਣੀਆਂ ਨੇ, 30-35 ਲੱਖ ਰੁਪਈਆ ਕਮੇਟੀਆਂ ਦਾ ਵੀ।
ਤੇ ਹੁਣ ਕਿੱਥੇ ਰਹਿੰਦਾ ਅੱਜ ਕੱਲ?
ਪਹਿਲਾਂ ਇੱਥੇ ਰਹਿੰਦਾ ਸੀ ਤੇ ਇਹਨੂੰ ਜਦੋਂ ਪਿੱਛੇ ਜੇ ਕਮੇਟੀਆਂ ਵਾਲਿਆਂ ਨੇ ਫੜ ਕੇ ਤੇ ਕੁੱਟਿਆ ਸੀ ਇਹਨੂੰ ਇੱਕ ਜਗ੍ਹਾ ਤੇ।
ਤੇਰੇ ਪਤੀ ਨੂੰ?
ਤੇ ਉਸ ਤੋਂ ਬਾਅਦ ਇਹ ਘਰੋਂ, ਹਾਂ, ਉਸ ਤੋਂ ਬਾਅਦ ਇਹ ਘਰੋਂ ਫਰਾਰ ਹੋ ਗਿਆ ਸੀ, ਇਹ ਡਰ ਗਿਆ ਸੀ ਤੇ ਫਿਰ ਇਹ ਘਰੋਂ ਫਰਾਰ ਹੋ ਗਿਆ। ਨਾਲੇ ਉਧਰੋਂ ਇਹਨੇ ਲੋਨ ਵੀ ਲੈ ਲਿਆ ਸੀ, ਲੋਨ ਦੀਆਂ ਕਿਸ਼ਤਾਂ ਵੀ ਨਹੀਂ ਸੀ ਤਾਰੀਆਂ। ਤੇ ਇਹ ਘਰੋਂ ਚਲ ਗਿਆ ਸੀ ਵੀ ਮੈਨੂੰ ਕੋਈ ਮਾਰ ਮੂਰ ਨਾ ਦਵੇ। ਕਿ ਇਹ 6 ਮਹੀਨੇ ਘਰੋਂ ਬਾਹਰ ਹੀ ਰਿਹਾ ਸੀ ਤੇ ਮੈਂ ਇਹਦੀ ਮਿਸਿੰਗ ਕੰਪਲੇਨ ਲਿਖਾਈ ਜਦੋਂ 2 ਕੁ ਮਹੀਨੇ ਹੋਏ।
ਨਾ ਤੁਸੀਂ ਆਹ ਲੋਨ ਵਾਲੀ ਨਹੀਂ ਲਿਖਿਆਈ? ਤੁਸੀਂ ਲੋਨ ਵਾਲੀ ਨਹੀਂ ਲਿਖਿਆਈ ਵੀ
ਲਿਖਾਈ, ਲਿਖਾਈ, ਇਹ ਵੀ ਲਿਖਾਈ, ਇਹ ਵੀ ਲਿਖਾਈ ਭਾਜੀ, ਵਿੱਚੇ ਲਿਖਾਇਆ ਸਾਰਾ ਕੁਝ। ਉਹ ਕਹਿੰਦੇ ਵੀ ਲੋਨ ਵਾਲੀ ਗੱਲ ਅਸੀਂ ਨਹੀਂ ਕਰ ਸਕਦੇ। ਬਾਕੀ ਇਹਨੂੰ ਲੱਭਣ ਦੀ ਗੱਲ ਤੇ ਜਦੋਂ ਇਹਨੂੰ ਪਤਾ ਲੱਗਾ ਨਾ ਵੀ ਮੇਰੀ ਇਹਨੇ ਮਿਸਿੰਗ ਕੰਪਲੇਨ ਲਿਖਾਤੀ ਆ।
ਅੱਛਾ। ਠੀਕ ਹੈ।
ਵਿੱਚ ਮੈਂ ਆਪਣੀ ਜਠਾਣੀ ਦੇ ਮੁੰਡੇ ਦਾ ਨਾਂ ਲਿਖਾਇਆ ਸੀ ਵੀ ਉਹ ਕਹਿੰਦੇ ਵੀ ਇਹ ਕਿਹਦੇ ਕੰਟੈਕਟ 'ਚ ਹੈਗਾ ਜੇ ਤੁਹਾਡੇ 'ਚ ਨਹੀਂ ਹੈਗਾ ਤੇ।
ਠੀਕ ਹੈ। ਨਾ ਜਿਹੜੀਆਂ ਬੇਟੀਆਂ ਨੇ, ਫਿਰ ਤੇਰੀਆਂ ਬੇਟੀਆਂ ਦਾ ਕੀ ਬਣੂਗਾ? ਉਹ ਤਾਂ ਸਾਂਝੀਆਂ ਨੇ ਦੋ, ਉਹ ਤਾਂ ਦੋਵਾਂ ਦੀਆਂ ਨੇ ਤੁਹਾਡੀਆਂ।
ਨਹੀਂ, ਦੋਹਾਂ ਦੀਆਂ ਤੇ ਇਹਨੂੰ ਪੁੱਛੋ ਨਾ ਐਲੀਗੇਸ਼ਨ ਇਹਨੇ ਜਿਹੜੇ ਲਵਾਏ ਆ ਮੇਰੇ ਤੇ ਪ੍ਰਾਪਰਟੀ ਲੈਣ ਦੇ ਲਈ।
ਕੀ ਐਲੀਗੇਸ਼ਨ ਲਾਏ ਨੇ?
ਇਹੋ ਹੀ ਸੈਕਸ਼ੂਅਲ ਹਰਾਸਮੈਂਟ ਦਾ।
ਅੱਛਾ।
ਇਹਨੂੰ ਪੁੱਛੋ ਨਾ ਪਹਿਲਾਂ ਵੀ ਸੈਕਸੁਅਲ ਹਰਾਸਮੈਂਟ ਦਾ ਦਿੱਤੀ ਹੈ ਕਿ ਨਹੀਂ ਦਰਖਾਸਤਾਂ ਦੋ ਥਾਵਾਂ ਤੇ।
ਜਿਹੜਾ ਉਹ ਹੁਣ ਰੋਣਾ ਰੋ ਰਹੀ ਹੈ ਵੀ ਮੈਨੂੰ ਘਰੋਂ ਕੱਢਣਗੇ, ਮੈਂ ਐ ਹੋ ਜੂ ਉਹ।
ਭਾਜੀ, ਘਰੋਂ ਹੁਣ ਜਦੋਂ ਬੈਂਕ ਕੋ ਪੈਸੇ ਲੈ ਲਏ ਆ, ਬੈਂਕ ਦੀਆਂ ਕਿਸ਼ਤਾਂ ਨਹੀਂ ਲਾਹੁਣ ਦੀ, ਮੇਰੇ ਕੋ ਪਲਾਟ ਲਿਖਾ ਲਿਆ ਵਾ ਬੈਂਕ ਨੂੰ ਦੇਣ ਲਈ, ਉਹਦੇ ਵੀ ਨਹੀਂ ਵੇਚ ਕੇ ਕਿਸ਼ਤਾਂ ਲਾਹੁਣ ਦੀ, ਮੈਂ ਲੱਖ ਰੁਪਇਆ ਦਿੱਤਾ, ਉਹ ਵੀ ਨਹੀਂ ਬੈਂਕ 'ਚ ਜਮ੍ਹਾਂ ਕਰਾਇਆ, ਤੇ ਬੈਂਕ ਵਾਲੇ ਕੀ ਕਰਨ? ਪ੍ਰਾਪਰਟੀ ਤੇ ਮੇਰੀ ਜ਼ਬਤ ਕਰਨ ਦੇ ਆ, ਉਹ ਮਕਾਨ ਤੇ ਮੇਰੇ ਨਾਂ ਤੇ।
ਮਿਸਿੰਗ ਕੰਪਲੇਨ ਲਿਖਾਈ ਆ। ਪੁਲਿਸ ਵਾਲਿਆਂ ਨੇ ਤੇਰਾ ਸ਼ਰੋਗਫਾ ਜਾਰੀ ਕਰ ਦੇਣਾ ਹੁਣ।
ਠੀਕ ਹੈ।
ਜਦੋਂ ਇਹਨੂੰ ਪਤਾ ਲੱਗਾ ਵੀ ਮੇਰਾ ਸ਼ਰੋਗਫਾ ਜਾਰੀ ਹੋ ਜਾਣਾ ਵਾ, ਮੇਰੀ ਫੋਟੋ ਲੱਗ ਜਾਣੀ ਆ, ਇਹਨੇ ਮੈਨੂੰ 3 ਮਹੀਨੇ ਬਾਅਦ, 4 ਮਹੀਨੇ ਬਾਅਦ ਫੋਨ ਕਰਤਾ ਵੀ ਮੈਂ ਤੇ ਇਸ ਤਰ੍ਹਾਂ ਹੇਮਕੁੰਟ ਸਾਹਿਬ ਆਇਆ ਵਾਂ।
ਅੱਛਾ।
ਤੇ ਮੈਂ ਹੁਣ ਇੱਥੇ ਹੀ ਰਹਿਣਾ, ਮੈਂ ਨਹੀਂ ਵਾਪਸ ਆਉਣਾ। ਕਹਿੰਦਾ ਅਹੇ ਮੈਂ ਇੱਥੇ ਨੌਕਰੀ ਲੈ ਲਈ ਆ।
ਤੇ ਅੱਜ ਕੱਲ ਤੁਸੀਂ ਦੱਸਿਆ ਸੀਗਾ ਵੀ ਤੁਸੀਂ ਅੱਜ ਕਹਿੰਦੇ ਸੀ ਵੀ ਅੱਜ ਕੱਲ ਅੰਮ੍ਰਿਤਸਰ ਸਾਹਿਬ ਕਿਸੇ ਗੁਰਦੁਆਰੇ 'ਚ ਸੇਵਾ ਕਰ ਰਿਹਾ ਲੰਗਰ ਦੀ, ਤੁਸੀਂ ਦੱਸ ਰਹੇ ਸੀਗੇ।
ਤੇ ਮੈਂ ਕਿਹਾ ਘਰ ਦਾ ਕੀ ਕਰਨਾ? ਹਾਂਜੀ। ਹਾਂ, ਮੈਂ ਬੋਲਿਆ ਸੀ ਉਹਦੇ ਵਿੱਚ ਕਿ ਸ਼ਹੀਦਾਂ ਸਾਹਿਬ ਤੇ ਦਰਬਾਰ ਸਾਹਿਬ ਸੇਵਾ ਕਰਦਾ, ਇਹੋ ਜਿਹੀ ਸੇਵਾ ਦਾ ਕੀ ਕਰਨਾ ਵੀ ਜੇ ਆਪਣੇ।
ਹੁਣ ਵੀ ਕਰਦਾ, ਅੱਜ ਕੱਲ ਵੀ ਸੇਵਾ ਕਰ ਰਿਹਾ ਹੈ?
ਹਾਂਜੀ ਹਾਂਜੀ, ਉੱਥੇ ਜਾਂਦਾ ਵਾ।
ਅੱਛਾ, ਜਾਂਦਾ ਹੈ। ਤੇ ਦੋਸਤੋ, ਹੋਰ ਕੋਈ ਗੱਲਬਾਤ ਹੋਵੇ, ਕੱਲ ਨੂੰ ਇਹ ਨਾ ਹੋਵੇ ਵੀ ਤੁਹਾਡੇ 'ਚ ਕੋਈ ਗੱਲ ਨਿਕਲਿਆ ਹੋਵੇ, ਮੈਂ ਤਾਂ ਕਹਿਣਾ ਦੁਬਾਰੇ।
ਉਹਨਾਂ ਨੂੰ ਹਾਂਜੀ, ਮੇਰੇ ਚ ਕੀ ਗੱਲ ਨਿਕਲੂਗੀ? ਕੀ ਮੇਰੇ ਤੇ ਕੀ ਕੀ ਤੋਹਮਤ ਲਾ ਦੂਗਾ?
ਜਿਵੇਂ ਉਹ ਕੱਲ ਨੂੰ ਉਹ ਕਹਿੰਦੇ ਵੀ ਬੇਟਾ ਪੈਸਾ ਜੀ ਜਾਂ ਨਾ ਕਾ ਮਤਲਬ ਇਹ ਵੀ ਕੱਲ ਨੂੰ ਉਹ ਕਹਿੰਦੇ ਵੀ ਮੈਂ ਪੈਸਾ ਘਰੇ ਲਾਇਆ, ਸਾਬਤ ਕਰਦੇ, ਇਹ ਜੀ ਤਾਂ ਨਹੀਂ ਕੋਈ ਗੱਲ?
ਉਹ ਕਰਦੇ ਸਾਬਤ। ਮੈਂ ਕਹਿੰਦੀ ਉਹਨੇ ਇਸ ਪਾਸੇ ਆਉਣਾ ਹੀ ਨਹੀਂ, ਉਹਨੇ ਕਹਿਣਾ ਇਹ ਜਨਾਨੀ ਖਾ ਗਈ।
ਠੀਕ।
ਉਹਨੇ ਗੱਲ ਇੱਕੋ ਕਹੀ ਜਾਣੀ, ਵੇਖਿਓ।
ਅੱਛਾ।
ਉਹਨੇ ਇੱਕੋ ਗੱਲ, ਉਹ ਅੱਜ ਤੱਕ ਮੈਂ ਜਿਹਦੇ ਵੀ ਅੱਗੇ ਇਹਦੀ ਦਰਖਾਸਤ ਦਿੱਤੀ ਹੈ ਨਾ, ਉਸ ਪਾਸੇ ਆਉਂਦਾ ਹੀ ਨਹੀਂ ਆ। ਇੱਕੋ ਝੂਠ ਬੋਲਦਾ, ਮੇਰੇ ਨਾਮ ਤੇ ਜੋ ਲਿਆ, ਆਂਦਾ ਸੀ ਇਹ ਖਾ ਗਈ ਲੋਨ, ਇਹਨੇ ਲਿਆ, ਇਹਨੂੰ ਪੁੱਛੋ।
ਅੱਛਾ, ਜੇ ਕੱਲ ਨੂੰ ਕੋਈ ਗੱਲ ਆਉਂਦੀ ਹੈ ਤਾਂ ਜੇ ਨੇਮ ਧਰਮ ਤੇ ਆਉਂਦੀ ਹੈ, ਤੁਸੀਂ ਨੇਮ ਕਰਨ ਨੂੰ ਤਿਆਰ ਹੋ ਵੀ ਪੈਸਾ ਅਸੀਂ ਵਿੱਚੋਂ ਕੋਈ ਨਹੀਂ ਲਿਆ 28 ਲੱਖ ਚੋਂ?
ਹਾਂਜੀ, ਬਿਲਕੁਲ ਮੈਂ ਕਰਨ ਨੂੰ ਤਿਆਰ ਹਾਂ। ਮੈਂ ਆਪਣੀ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਣ ਨੂੰ ਤਿਆਰ ਹਾਂ। ਆਪਣੀ ਔਲਾਦ ਤੋਂ ਵੱਧ ਕੇ ਤੇ ਕੁਛ ਨਹੀਂ ਹੁੰਦਾ ਨਾ, ਮੈਂ ਉਹਨਾਂ ਨੂੰ ਲੜਨ ਡਈ ਹਾਂ ਨਾ। ਤੁਸੀਂ ਮੰਨੋਗੇ, ਉਲਟਾ 2 ਲੱਖ ਮੇਰੀਆਂ ਬੇਟੀਆਂ ਦੀਆਂ ਐਫਡੀਆਂ ਉਹ ਵੀ ਤੜਾ ਕੇ, ਤਿੰਨ ਵਾਰੀ ਤੜਾਈਆਂ ਇਸ ਬੰਦੇ ਨੇ, ਤਿੰਨ ਵਾਰੀ।
ਜੀ।
ਮੈਂ ਲੜ ਲੜ ਕੇ ਤੇ ਐਫਡੀਆਂ ਵਾਪਸ ਲਈਆਂ ਸੀ ਦੋ ਵਾਰੀ।
ਠੀਕ ਹੈ।
ਤੀਜੀ ਵਾਰੀ ਉਹ ਵੀ ਵਿੱਚੇ ਲੱਗ ਗਈਆਂ ਫੇਰ। ਇਹ ਗੱਲ ਦਾ ਮੇਰਾ ਸਹੁਰਾ ਵੀ ਗਵਾਹ ਜੇ। ਐਫਡੀਆਂ ਵੀ ਤੜਾਤੀਆਂ। ਫਿਰ ਮੈਂ ਆਪਣੇ ਕਮਾਈ ਕਰ ਕਰਕੇ ਪੈਸੇ ਜੋੜੇ ਸੀ 2.5-3 ਲੱਖ ਰੁਪਈਆ, ਉਹ ਵੀ ਵਿੱਚੇ ਚਲ ਗਿਆ, ਉਹ ਵੀ ਸਾਰਾ ਖਾ ਗਿਆ ਇਹ ਬੰਦਾ।
ਠੀਕ ਹੈ। ਅੱਛਾ, ਜਿਹੜਾ ਉਹ ਹੁਣ ਰੋਣਾ ਰੋ ਰਹੀ ਹੈ ਵੀ ਮੈਨੂੰ ਘਰੋਂ ਕੱਢਣਗੇ, ਮੈਂ ਐ ਹੋ ਜੂ ਉਹ।
ਭਾਜੀ, ਘਰੋਂ ਹੁਣ ਜਦੋਂ ਬੈਂਕ ਕੋ ਪੈਸੇ ਲੈ ਲਏ ਆ, ਬੈਂਕ ਦੀਆਂ ਕਿਸ਼ਤਾਂ ਨਹੀਂ ਲਾਹੁਣ ਦੀ, ਮੇਰੇ ਕੋ ਪਲਾਟ ਲਿਖਾ ਲਿਆ ਵਾ ਬੈਂਕ ਨੂੰ ਦੇਣ ਲਈ, ਉਹਦੇ ਵੀ ਨਹੀਂ ਵੇਚ ਕੇ ਕਿਸ਼ਤਾਂ ਲਾਹੁਣ ਦੀ, ਮੈਂ ਲੱਖ ਰੁਪਇਆ ਦਿੱਤਾ, ਉਹ ਵੀ ਨਹੀਂ ਬੈਂਕ 'ਚ ਜਮ੍ਹਾਂ ਕਰਾਇਆ, ਤੇ ਬੈਂਕ ਵਾਲੇ ਕੀ ਕਰਨ? ਪ੍ਰਾਪਰਟੀ ਤੇ ਮੇਰੀ ਜ਼ਬਤ ਕਰਨ ਦੇ ਆ, ਉਹ ਮਕਾਨ ਤੇ ਮੇਰੇ ਨਾਂ ਤੇ। ਜਿਹੜਾ ਉਹਨਾਂ ਗਰੰਟੀਡ ਮੈਨੂੰ ਲੈ ਲਿਆ ਵਾ ਲੋਨ, ਇਹਦੇ ਖਾਤੇ 'ਚ ਪਵਾ ਲਿਆ ਵਾ, ਮੈਨੂੰ ਲੋਨ ਦਿੱਤਾ ਨਹੀਂ, ਮੈਨੂੰ ਗਰੰਟੀਡ ਲੈ ਲਿਆ, ਮੇਰੇ ਚੈੱਕ ਲਾਤੇ ਆ।
ਜਿਵੇਂ ਹੁਣ ਤੇਰੀ ਕੋਠੀ ਹੈ, ਤੇਰਾ ਮਕਾਨ ਹੈ ਕਰੋੜ ਰੁਪਏ ਦਾ ਅੱਜ ਉਹ, ਉਹਦੇ ਉੱਤੇ ਇਹ ਲੋਨ ਕਿਵੇਂ ਲੈ ਲੂਗੀ ਤੇਥੋਂ ਬਿਨਾਂ, ਤੇਰੀ ਸਹਿਮਤੀ ਤੋਂ?
ਹਾਂਜੀ। ਭਾਜੀ, ਜਦੋਂ ਦੋਵਾਂ ਨੂੰ ਉਹਨਾਂ ਕਿੱਟ ਸਾਈਨ ਕਰਕੇ ਖੜੀ ਆ ਸਾਡੇ ਕੋਲ, ਬੁਟੀਕ ਇਹ ਚਲਾਉਂਦੀ ਆ, ਪ੍ਰਾਪਰਟੀ ਮੇਰੀ ਘਰ ਦੇ ਵਿੱਚ ਬੁਟੀਕ ਆ,
ਸਾਈਨ ਤਾਂ ਤੇਰੇ ਵੀ ਸਾਈਨ ਨਾਲ ਹੋਣੇ।
ਤੇ ਥਾਂ ਲੋਨ ਹੀ ਮੈਂ ਪਾਸ ਕਰਾਉਣ ਦਿਆ ਤੇ ਇਹਨੇ ਲੱਖ ਰੁਪਇਆ ਦੇ ਕੇ ਆਪਣੇ ਖਾਤੇ 'ਚ ਪਵਾ ਲਿਆ।
ਉਹਦਾ ਕੋਈ ਸਬੂਤ ਹੈਗਾ?
ਇਹਦਾ ਸਬੂਤ ਪੁੱਛ ਲਓ ਬੈਂਕ ਵਾਲਿਆਂ ਨੂੰ ਵੀ ਕਿਹਦਾ ਲੋਨ ਪਾਸ ਹੈ ਤੇ ਕਿਹਦੇ ਖਾਤੇ 'ਚ ਪੈਸੇ ਗਏ ਆ।
ਬੈਂਕ ਕੋ ਪਤਾ ਕਰ ਲਓ, ਚੋਲਾ ਮੰਡਲਮ ਵਾਲਿਆਂ ਕੋ।
ਤੁਸੀਂ ਇੱਥੇ ਆ ਕੇ ਪੁੱਛੋ ਤੇ ਸਹੀ, ਜਦੋਂ ਬਹਿਣਾ ਵਾ ਤੁਸੀਂ ਲੋਕਾਂ ਨੂੰ ਪੁੱਛੋ ਤੇ ਸਹੀ, ਲੋਕਾਂ ਨੇ ਦੱਸਣਾ। ਕਿਸੇ ਨੇ ਕਹਿਣਾ ਸੀ ਇਹਦੇ ਕੋਲ 3 ਲੱਖ ਲੈਣਾ, ਕਿਸੇ ਨੇ ਕਹਿਣਾ ਸੀ ਇਹਦੇ ਕੋਲ 5 ਲੱਖ ਲੈਣਾ। ਤੇ ਇਹਦੀਆਂ ਕਮੇਟੀਆਂ 'ਚ ਅੱਜ ਤੱਕ ਮੈਂ ਬੈਠੀ ਨਹੀਂ, ਬੋਲੀ ਨਹੀਂ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਸੀ ਵੀ ਮੈਂ ਨਹੀਂ ਤੇਰੀਆਂ ਕਮੇਟੀਆਂ ਦੇ ਵਿੱਚ ਆਉਣਾ, ਕਿਉਂਕਿ ਕਮੇਟੀਆਂ ਪਾਉਣ ਵਾਲੇ ਬਰਬਾਦ ਹੁੰਦੇ ਆ, ਤੇ ਤੇਰਾ ਕੰਮ ਕੁੰਮ ਤੂੰ ਕੋਈ ਕਰਦਾ ਨਹੀਂ ਤੇ ਤੂੰ ਗਲਤ ਪਾਸੇ ਪਿਆ ਹੋਇਆ।
ਤੇ ਦੋਸਤੋ, ਇਹ ਹੈ ਜਸਵੀਰ ਕੌਰ ਅੰਮ੍ਰਿਤਸਰ ਸਾਹਿਬ ਤੋਂ, ਕਿ ਸਾਨੂੰ ਫੋਨ ਕਰਿਆ ਵੀ ਮੇਰਾ ਪਤੀ 28 ਲੱਖ ਰੁਪਈਆ ਬੈਂਕ ਤੋਂ ਲੋਨ ਲੈ ਕੇ ਘਰੋਂ ਫਰਾਰ ਹੋ ਗਿਆ 2 ਸਾਲ ਤੋਂ। 2023 ਚ ਉਹਨੇ ਲੋਨ ਲਿਆ 28 ਲੱਖ। ਵੀ ਇਹਨਾਂ ਨੂੰ ਅਸੀਂ ਇਹੀ ਪੁੱਛਿਆ ਮੌਕੇ ਤੇ, ਇਹਨਾਂ ਦਾ ਪੱਖ ਲਿਆ। ਇਹ ਕਹਿੰਦੇ ਵੀ ਅਸੀਂ ਕੋਈ ਪੈਸਾ ਨਹੀਂ ਵਿੱਚੋਂ ਖਾਧਾ, ਅਸੀਂ ਨੇਮ ਧਰਮ ਕਰਨ ਨੂੰ ਤਿਆਰ ਹਾਂ। ਵੀ ਮੇਰੇ ਦੋ ਧੀਆਂ ਨੇ, ਇੱਕ 18 ਸਾਲ ਦੀ ਹੈ, ਇੱਕ 8 ਸਾਲ ਦੀ ਹੈ, ਸਹੁਰਾ ਸਾਹਿਬ ਨੇ ਘਰੇ। ਵੀ ਮੈਂ ਜੇ ਹੁਣ ਕੱਲ੍ਹ ਨੂੰ ਬੈਂਕ ਨੇ 8 ਤਰੀਕ ਨੂੰ ਆਉਣਾ ਇਹਨਾਂ ਦੇ, ਕਹਿੰਦੀ ਜੇ ਵੀ ਮੇਰਾ ਘਰ ਹੈ, ਜੇ ਉਹ ਨਾ ਰਿਹਾ, 8 ਤਰੀਕ ਨੂੰ ਆਉਣਾ ਭਾਈ।
ਹਾਂਜੀ, 8 ਤਰੀਕ ਨੂੰ ਬਾਬਾ ਜੀ, 8 ਤਰੀਕ ਨੂੰ ਉਹਨਾਂ ਨੇ ਫੇਰ 30-40 ਜਾਣੇ ਲੈ ਕੇ ਆਉਣੇ ਆ। ਤੇ ਉਹ ਮੈਨੂੰ ਆਂਹਦੇ ਵੀ ਤੁਹਾਡਾ ਅਰੈਸਟ ਵਾਰੰਟ ਵੀ ਅਸੀਂ ਕਢਾਇਆ ਵਾ।
ਤੁਹਾਡਾ ਅਰੈਸਟ ਵਾਰੰਟ, ਉਹਨਾਂ ਨੇ ਤਾਂ ਫਿਰ ਪੈਸੇ ਲੈਣੇ ਨੇ ਕਿ ਨਾ, ਬੈਂਕਾਂ ਨੇ ਤਾਂ ਜਿਹੜਾ ਲਿਆ ਉਹ ਤਾਂ ਭਰਨਾ ਪਊਗਾ।
ਹਾਂਜੀ, ਕਿਉਂਕਿ ਮੈਂ ਉਹਨਾਂ ਨੂੰ ਇਹੀ ਕਿਹਾ ਨਾ ਵੀ ਇਹ ਤੁਸੀਂ ਸਾਡੇ ਘਰ ਤੇ ਕਬਜ਼ਾ ਨਾ ਕਰੋ, ਵੀ ਜੇ ਸੈਟਲਮੈਂਟ ਹੁੰਦੀ ਸਾਡੀਆਂ ਦੋ ਦੁਕਾਨਾਂ ਵੇਚ ਕੇ ਭਾਜੀ ਜਿਹੜਾ ਲੋਨ ਲੱਥ ਸਕਦਾ, ਇਹ ਬੰਦਾ ਉਸ ਪਾਸੇ ਵੀ ਨਹੀਂ ਆਉਂਦਾ।
ਜੇ ਉਹ ਆਊ, ਉਹਦੇ ਨਾਂ ਹੈ, ਦੇਖ ਸਕਦੇ ਹੋ ਵੀ ਇਹਦੇ ਪਤੀ ਦੇ ਨਾਂ ਘਰ ਹੈ, ਜੇ ਉਹ ਆਊਗਾ, ਇਹ ਕਹਿੰਦੀ ਵੀ ਪੰਜ ਦੁਕਾਨਾਂ ਨੇ ਇਹਨਾਂ ਦੀਆਂ, ਵੀ ਦੋ ਦੁਕਾਨਾਂ ਵੇਚ ਦਿਓ, ਵੀ ਦੋ ਦੁਕਾਨਾਂ ਨਾਲ ਜਾਂ ਤਿੰਨ ਦੁਕਾਨਾਂ ਨਾਲ, ਜਿੰਨੀਆਂ ਨਾਲ ਲੋਨ ਪੂਰਾ ਹੁੰਦਾ ਹੈ, ਵੀ ਓਨੀਆਂ ਦੁਕਾਨਾਂ ਵੇਚ ਕੇ, ਸ਼ਹਿਰ 'ਚ ਨੇ ਆਖਰ ਨੂੰ, ਪੰਜ ਦੁਕਾਨਾਂ ਬਹੁਤ ਹੁੰਦੀਆਂ ਨੇ, ਮਕਾਨ ਦੇ ਵਿੱਚ ਹੀ ਨੇ, ਵੀ ਜੇ ਉਹ ਦੁਕਾਨਾਂ ਵੇਚ ਕੇ ਪੂਰਾ ਹੁੰਦਾ, ਲੋਨ ਪੂਰਾ ਹੁੰਦਾ ਹੈ। ਪਰ ਤੇ ਹੁਣ ਇਹ ਸਾਰਾ ਆ ਗਿਆ ਜਿਹੜਾ ਬੱਚਿਆਂ ਤੇ ਪੈ ਗਿਆ ਸਾਰਾ ਵਜਨ। ਹੁਣ ਦੋ ਧੀਆਂ ਨੂੰ ਲੈ ਕੇ ਇਹ ਕਿੱਥੇ ਜਾਊ? ਨਾਲ ਸਹੁਰਾ 95-90 ਸਾਲ ਦਾ, 95 ਦਾ, ਤੇ ਆਪ ਹੈ ਇਹ ਜਸਵੀਰ ਕੌਰ ਅੰਮ੍ਰਿਤਸਰ ਤੋਂ। ਤੇ ਕਿਹੜਾ ਪੈ ਗਿਆ ਆਪਣਾ ਇਹ, ਕਿਹੜਾ ਪੈਂਦਾ ਤੁਹਾਡਾ ਆਪਣਾ ਵਾਰਡ ਨੰਬਰ ਕੋਈ?
ਨੰਬਰ 5 ਪੈਂਦਾ ਜੀ, ਗੁਮਟਾਲਾ ਲਿੰਕ ਰੋਡ।
ਗੁਮਟਾਲਾ ਲਿੰਕ ਰੋਡ ਤੇ ਜੀ, ਅਜਨਾਲੇ ਨੂੰ ਜਾਂਦੇ ਜਦੋਂ ਉਹ ਸਾਈਡ ਪੈ ਗਿਆ ਇਹ।
ਮੈਂ ਇਹ ਹੱਥ ਜੋੜ ਕੇ ਬੇਨਤੀ ਸਾਰਿਆਂ ਦੇ ਅੱਗੇ ਵੀ ਮੇਰੇ ਬੱਚਿਆਂ ਨੂੰ ਤੇ ਮੈਨੂੰ ਘਰੋਂ ਬੇਘਰ ਹੋਣ ਤੋਂ ਬਚਾਇਆ ਜਾਵੇ, ਕਿਉਂਕਿ ਮੈਂ ਸਾਰੀ ਉਮਰ ਮਿਹਨਤਾਂ ਕਰ ਕਰਕੇ ਆਪਣੀ ਬੇਟੀ ਪੜ੍ਹਾਈ ਆ, ਆਪਣੇ ਬੱਚੇ ਪਾਲਣ ਡਈ ਮੈਂ।
ਦੁਕਾਨਾਂ ਦਾ ਰੇਟ ਦਾ ਪਤਾ ਵੀ ਕੀ ਅੱਜ ਕੱਲ੍ਹ?
ਹਾਂਜੀ, ਇੱਥੇ ਰੇਟ ਹੈਗਾ ਦੁਕਾਨਾਂ ਦਾ, ਮਤਲਬ ਘੱਟੋ ਘੱਟ ਜੇ ਆਪਾਂ ਘਾਟੇ ਤੇ ਵੀ ਜਾ ਕੇ ਵੇਚੀਏ ਤੇ 15-15 ਲੱਖ ਨੂੰ ਵਿਕ ਜਾਣੀ ਇੱਕ ਦੁਕਾਨ।
3 ਸਾਲ ਲੋਨ ਲੈਣ ਨੂੰ ਹੋ ਗਏ, ਯਾਨੀ ਕਿ ਢਾਈ ਤਿੰਨ ਦੁਕਾਨਾਂ ਨਾਲ ਯਾਨੀ ਕਿ ਲੋਨ ਪੂਰਾ ਹੁੰਦਾ ਹੈ। ਦੁਕਾਨਾਂ ਇਹਦੇ ਪਤੀ ਦੇ ਨਾਂ ਨੇ ਜਿਹਨੇ ਲੋਨ ਲਿਆ। ਹੁਣ ਉਹ ਤੋਂ ਬਿਨਾਂ ਜੇ ਬੈਂਕ ਕੋਈ ਵਿੱਚ ਪੰਦੇ ਪਾ ਕੇ ਕਰ ਸਕਦੀ ਹੋਵੇ ਰਜਿਸਟਰੀ ਬੈਂਕ ਦੇ ਨਾਂ, ਕਹਿੰਦੀ ਮੈਂ ਕਰਾਉਣ ਨੂੰ ਤਿਆਰ ਆਂਗੀ, ਪਰ ਮੇਰੇ ਬੱਚਿਆਂ ਨੂੰ ਤੇ ਮੈਨੂੰ ਕਹਿੰਦੀ ਬਚਾਇਆ ਜਾਵੇ, ਸਾਡੇ ਪਰਿਵਾਰ ਨੂੰ। ਕੀ ਨਾਂ ਹੈ ਤੁਹਾਡੇ ਪਤੀ ਦਾ?
ਸਰਬਜੀਤ ਸਿੰਘ।
ਸਰਬਜੀਤ ਸਿੰਘ, ਅੰਮ੍ਰਿਤਸਰ ਤੋਂ। ਇਹ ਕਾਰਨ ਕੀ ਹੋਇਆ ਜਿਹੜਾ 28 ਲੱਖ ਲੋਨ ਲਿਆ, ਕਿਹੜੇ ਸੰਨ ਚ ਲਿਆ ਹੈਗਾ?
2023 ਵਿੱਚ।
2023 ਚ ਲਿਆ ਹੈ। ਤੇ 28 ਲੱਖ ਫਿਰ ਕਿੱਥੇ ਲਾਇਆ ਉਹਨੇ?
28 ਲੱਖ ਇਦਾਂ ਵੀ ਇਹਨੇ ਨਾ 2022 ਦੇ ਵਿੱਚ ਨਾ 15 ਲੱਖ ਇੱਕ ਲੋਨ ਲਿਆ ਸੀ ਇਸੇ ਘਰ ਤੇ।
ਅੱਛਾ।
ਤੇ ਦੋ ਲੋਨ ਇਹਨੇ ਹੋਰ ਲਏ ਸੀ ਪ੍ਰਾਈਵੇਟ ਕੰਪਨੀ ਤੋਂ, ਫਰਮ ਤੋਂ।
ਠੀਕ ਹੈ।
ਉਹ ਵੀ ਮੇਰੇ ਨਾਂ ਤੇ ਹੀ। ਤੇ ਉਦੋਂ ਵੀ ਮੈਂ ਇਹਨੂੰ ਸਾਈਨ ਨਹੀਂ ਕਰਕੇ ਦਿੰਦੀ, ਪਰ ਇਹ ਹੱਥ ਚਲਾਕੀ ਬਹੁਤ ਕਰਦਾ ਤੇ ਨਾਲੇ ਬਦਤਮੀਜੀ ਬਹੁਤ ਕਰਦਾ, ਬੋਲਦਾ ਬਹੁਤ ਗੰਦਾ ਬੋਲਦਾ। ਇਸ ਚੱਕਰ 'ਚ ਮੈਂ ਇਹਨੂੰ ਸ਼ੁਰੂ ਤੋਂ ਕਦੀ ਬਹੁਤਾ ਮੂੰਹ ਨਹੀਂ ਲਾਇਆ ਤੇ ਮੈਂ ਤੇ ਆਪਣਾ ਕੰਮ ਕੁਮ ਕਰਦੀ ਸੀ ਤੇ ਪੈਸੇ ਕਮਾਉਣੇ।
ਠੀਕ ਹੈ, ਜਿਹੜੀਆਂ ਬੱਚੀਆਂ ਨੇ ਉਹ ਤਾਂ ਇਸ
ਇਹਨੇ ਪਹਿਲਾਂ ਮੇਰੇ ਸਹੁਰੇ ਨੂੰ ਲੜ ਕੇ ਘਰੋਂ ਕੱਢਿਆ।
ਅੱਛਾ।
ਹਾਂਜੀ।
ਨਾ ਇਹ ਘਰੋਂ ਕਿਉਂ ਗਿਆ? ਇਹ ਘਰੋਂ ਕਿਉਂ ਗਿਆ? ਤੁਸੀਂ ਕਹਿੰਦੇ ਹੋ 2 ਸਾਲ ਹੋ ਗਏ ਘਰੋਂ ਫਰਾਰ ਹੈ।
ਮੈਂ ਉਹ ਦੱਸੀ ਨਾ, ਉਹ ਇਹਨੇ ਲੋਨ ਜਿਹੜਾ ਲਿਆ ਸੀ ਨਾ, ਉਹ ਲੋਨ 6 ਮਹੀਨੇ ਦਾ ਤਾਰ ਲਿਆ ਇਹਨੇ, ਦੋ ਤਿੰਨ ਲੋਨਾਂ ਦੀਆਂ ਕਿਸ਼ਤਾਂ। 6 ਮਹੀਨੇ ਬਾਅਦ ਇਹਨੂੰ ਤਾਰਨੀਆਂ ਔਖੀਆਂ ਹੋ ਗਈਆਂ, 44,000 ਰੁਪਈਆ। ਫੇਰ ਇਹਨੂੰ ਕਿਸੇ ਨੇ ਮੱਤ ਦਿੱਤੀ ਵੀ ਤੂੰ ਹੋਰ ਵਧਾ ਲਾ, ਤੇ ਇਹਦਾ ਵਧਿਆ ਨਾ ICI bank ਤੋਂ। ਫੇਰ ਇਹਨੇ ਕਿਸੇ ਏਜੰਟ ਨੂੰ ਕਹਿ ਕੇ ਨਾ ਤੇ ਇੱਕ ਲੋਨ ਲੈ ਕੇ ਤੇ ਪਿਛਲੇ ਲਾਹ ਤੇ ਜਿਹੜੇ ਸਾਰੇ ਸੀ।
ਤੇ 2023 ਚ ਲੋਨ ਲਿਆ, ਇਹ ਕਿੰਨਾ ਲਿਆ?
28 ਲੱਖ ਲਿਆ ਸੀ ਨਾ।
ਇਕੱਠਾ?
ਤੇ 28 ਲੱਖ ਵਿੱਚੋਂ ਜਿਹੜਾ ਬਾਕੀ ਸੀ, ਉਹ ਬਾਕੀ ਜਿਹੜੇ ਪਹਿਲੇ ਨਹੀਂ ਸੀ ਤਿੰਨ ਲੋਨ ਚੱਲਦੇ, ਉਹ ਉੱਤਰ ਗਏ।
ਠੀਕ ਹੈ। ਉਹ ਲੋਨ ਜਿਹੜੇ 3 15 ਲੱਖ ਕਹਿੰਦੇ ਹੋ ਤੁਸੀਂ, ਜਿਹੜੇ ਪਹਿਲਾਂ ਲੋਨ ਲਾਏ ਤੇ, ਇੱਕ ਮਿੰਟ ਚੁੱਪ ਬਈ ਚੁੱਪ।
ਤੇ ਉਹਨਾਂ ਨੇ ਅਕਾਊਂਟ ਵਿੱਚ ਸਿਰਫ 15 ਲੱਖ ਇੱਕ, 15 ਲੱਖ ਇੱਕ,
ਤੇ 15 ਲੱਖ ਤੁਸੀਂ ਕਹਿੰਦੇ ਹੋ ਲੋਨ ਸੀ ਪਹਿਲਾਂ, ਹਾਂ।
1.25 ਲੱਖ ਇਹ ਨਹੀਂ, 2.5 ਲੱਖ ਇੱਕ ਤੇ 3 ਲੱਖ ਇੱਕ।
ਉਹ ਖਰਚ ਕਿੱਥੇ ਕਰੇ ਸੀਗੇ? ਸਾਂਝੇ ਕਰੇ ਹੋਣੇ ਤੁਸੀਂ ਨੇ ਸਾਰੇ?
ਹੈਂ?
ਘਰੇ ਕਰੇ ਹੋਣੇ ਖਰਚ, ਉਹ ਖਰਚ ਕਿੱਥੇ ਕਰਿਆ ਉਹਨੇ ਜਿਹੜਾ 15 ਲੱਖ ਸੀ?
ਭਾਜੀ, 1 ਰੁਪਈਆ ਘਰੇ ਨਹੀਂ ਖਰਚ ਕੀਤਾ।
ਅੱਛਾ।
ਸਾਨੂੰ ਤਾਂ ਇਹਨੇ ਕਦੀ ਆਪਣੀ ਕਮਾਈ, ਇਹਨੇ ਅੱਜ ਤੱਕ ਕਮਾਈ ਨਹੀਂ ਦਿੱਤੀ ਤੇ ਸਾਨੂੰ ਲੋਨ ਦਊਗਾ?
ਅੱਛਾ।
ਇਹਨੇ ਲੋਕਾਂ ਦੀਆਂ ਕਮੇਟੀਆਂ ਵੀ ਦੇਣੀਆਂ ਨੇ, 30-35 ਲੱਖ ਰੁਪਈਆ ਕਮੇਟੀਆਂ ਦਾ ਵੀ।
ਤੇ ਹੁਣ ਕਿੱਥੇ ਰਹਿੰਦਾ ਅੱਜ ਕੱਲ?
ਪਹਿਲਾਂ ਇੱਥੇ ਰਹਿੰਦਾ ਸੀ ਤੇ ਇਹਨੂੰ ਜਦੋਂ ਪਿੱਛੇ ਜੇ ਕਮੇਟੀਆਂ ਵਾਲਿਆਂ ਨੇ ਫੜ ਕੇ ਤੇ ਕੁੱਟਿਆ ਸੀ ਇਹਨੂੰ ਇੱਕ ਜਗ੍ਹਾ ਤੇ।
ਤੇਰੇ ਪਤੀ ਨੂੰ?
ਤੇ ਉਸ ਤੋਂ ਬਾਅਦ ਇਹ ਘਰੋਂ, ਹਾਂ, ਉਸ ਤੋਂ ਬਾਅਦ ਇਹ ਘਰੋਂ ਫਰਾਰ ਹੋ ਗਿਆ ਸੀ, ਇਹ ਡਰ ਗਿਆ ਸੀ ਤੇ ਫਿਰ ਇਹ ਘਰੋਂ ਫਰਾਰ ਹੋ ਗਿਆ। ਨਾਲੇ ਉਧਰੋਂ ਇਹਨੇ ਲੋਨ ਵੀ ਲੈ ਲਿਆ ਸੀ, ਲੋਨ ਦੀਆਂ ਕਿਸ਼ਤਾਂ ਵੀ ਨਹੀਂ ਸੀ ਤਾਰੀਆਂ।
ਹੂੰ।
ਤੇ ਇਹ ਘਰੋਂ ਚਲ ਗਿਆ ਸੀ ਵੀ ਮੈਨੂੰ ਕੋਈ ਮਾਰ ਮੂਰ ਨਾ ਦਵੇ। ਉਹ ਵੀ ਤੜਾ ਕੇ ਤਿੰਨ ਵਾਰੀ ਤੜਾਈਆਂ ਇਸ ਬੰਦੇ ਨੇ, ਤਿੰਨ ਵਾਰੀ। ਮੈਂ ਲੜ ਲੜ ਕੇ ਤੇ ਐਫਡੀਆਂ ਵਾਪਸ ਲਈਆਂ ਸੀ ਦੋ ਵਾਰੀ।
ਠੀਕ ਹੈ।
ਤੀਜੀ ਵਾਰੀ ਉਹ ਵੀ ਵਿੱਚੇ ਲੱਗ ਗਈਆਂ। ਫੇਰ ਇਹ ਗੱਲ ਦਾ ਮੇਰਾ ਸਹੁਰਾ ਵੀ ਗਵਾਹ ਜੇ। ਐਫਡੀਆਂ ਵੀ ਤੜਾਤੀਆਂ। ਫਿਰ ਮੈਂ ਆਪਣੇ ਕਮਾਈ ਕਰ ਕਰਕੇ ਪੈਸੇ ਜੋੜੇ ਸੀ 2.5-3 ਲੱਖ ਰੁਪਈਆ।
ਠੀਕ ਹੈ।
ਉਹ ਵੀ ਵਿੱਚੇ ਚਲ ਗਿਆ, ਉਹ ਵੀ ਸਾਰਾ ਖਾ ਗਿਆ ਇਹ ਬੰਦਾ। ਲੋਕਾਂ ਨੇ ਦੱਸਣਾ।
ਨਾ ਹੁਣ ਤੁਸੀਂ ਵੀ ਦੱਸੋ ਵੀ ਕਰੋੜ ਰੁਪਏ ਦਾ ਤੁਹਾਡਾ ਮਕਾਨ ਹੈ, ਨੌ
ਤੇ ਭਾਜੀ ਮੈਂ ਕੀ ਕਰਾਂ, ਮੇਰੇ ਕੋਲ ਨਹੀਂ ਹੈਗਾ, ਮੈਨੂੰ ਸੂਲੀ ਤੇ ਟੰਗ ਦੋ ਤੇ ਪੈਸਾ ਦੇ ਦੋ, ਮੈਂ ਤੇ
ਨਾ ਸੂਲੀ, ਨਾ ਨਾ ਨਾ, ਅਸੀਂ ਤਾਂ ਕਹੂਣਾ ਸੂਲੀ ਦੇ ਟੰਗਣ ਵਾਲਾ, ਇਸ ਦਾ ਤੁਹਾਡਾ ਪੱਖ।
ਤੇ ਫਿਰ ਜਦੋਂ ਪਲਾਟ ਹੈਗਾ ਵੇਚ ਕੇ ਕਿਉਂ ਨਹੀਂ ਇਹਨੇ ਪੈਸੇ ਦਿੱਤਾ?
ਉਹ ਕਹਿੰਦੀ ਪਲਾਟ ਨਾਲ ਤਾਂ ਪੂਰੇ ਨਹੀਂ ਹੁੰਦੇ।
ਤੇ ਪੂਰੇ ਜਿੰਨੇ ਵੀ ਹੁੰਦੇ ਸੀ ਉਨੀ ਉਹਨਾਂ ਨੇ ਕਿਸ਼ਤਾਂ ਕਰਨੀਆਂ ਸੀ, ਪੇਮੈਂਟ ਜਮ੍ਹਾਂ ਕਰਾਉਂਦੀ ਜਾ ਕੇ, ਬਾਕੀ ਉਹਨਾਂ ਕਿਸ਼ਤਾਂ ਕਰਨੀਆਂ ਸੀ, ਇਹਨੇ ਕੁਝ ਜਮ੍ਹਾਂ ਹੀ ਨਹੀਂ ਕਰਾਇਆ ਜਾ ਕੇ।
ਪਲਾਟ
ਇੱਕ ਸਾਲ ਤੋਂ ਮੈਂ ਇਹਨੂੰ ਪਲਾਟ ਦਿੱਤਾ ਪਿਆ ਤਬਦੀਲ ਹੋਈ।
ਇਹ ਕਹਿੰਦੀ ਹੈ ਵੀ ਦੋ ਦੁਕਾਨਾਂ ਨਾਲ ਪੈਸੇ ਪੂਰੇ ਹੁੰਦੇ ਨੇ, ਵੀ ਦੋ।
ਭਾਜੀ, ਦੋ ਦੁਕਾਨਾਂ ਨਾਲ ਪੈਸੇ ਪੂਰੇ ਹੁੰਦੇ ਤੇ ਪਲਾਟ ਇਹਨੂੰ ਮੈਂ ਕਿਹੜੇ ਖਾਤੇ 'ਚ ਦਿੱਤਾ ਦੱਸੋ ਮੈਨੂੰ? ਇਹਨੇ ਮੇਰੇ ਕੋਲ ਤਬਦੀਲ ਮਲਕੀਅਤ ਕਰਾਈ ਇੱਕ ਸਾਲ ਤੋਂ ਪਹਿਲਾਂ ਵੀ ਮੈਂ ਪਲਾਟ ਦੀਆਂ ਕਿਸ਼ਤਾਂ ਲਾਉਣੀਆਂ ਵਾ ਤੇ ਮੇਰੇ ਪਲਾਟ ਮੇਰੇ ਨਾਂ ਕਰ ਦੇ ਤੇ ਮੈਂ ਝਗੜਾ ਪਲਾਟ ਤੋਂ ਹਟਾ ਲੈਣੀ ਆ। ਮੈਂ ਕਿਹਾ ਚੱਲ ਲੈ ਲਾ ਤੇ ਕਿਸ਼ਤਾਂ ਕਰ ਲੈ, ਤੇ ਉਹ ਪਲਾਟ ਨੱਪ ਕੇ ਬੈਠੀ ਪਈ ਆ। ਮੈਂ ਨਹੀਂ ਪਲਾਟ ਵੇਚਣਾ, ਕੋਠੀ ਵੀ ਮੇਰੇ ਨਾਂ ਕਰ।
ਪਲਾਟ ਕਿੰਨੇ ਕੁ ਦਾ ਹੈ?
175 ਗਜ ਦਾ ਪਲਾਟ ਹੈ, ਜਿੰਨੇ ਦਾ ਵੀ ਹੁੰਦਾ ਬੈਂਕ ਨੂੰ ਦਿੰਦੇ ਪੈਸੇ ਤੇ ਬਾਕੀ ਕਿਸ਼ਤਾਂ ਕੰਟੀਨਿਊ ਹੋ ਜਾਂਦੀਆਂ। ਉਹਦੇ ਚਾਰ ਵਾਰ ਆਏ, ਪੰਜ ਵਾਰ ਆਏ ਵੀ ਭਾਜੀ 5 ਲੱਖ ਦੇ ਦਿਓ, 7 ਲੱਖ ਦੇ ਦਿਓ, 8 ਲੱਖ ਦੇ ਦਿਓ। ਹਾਰ ਕੇ ਉਹਨਾਂ ਨੇ ਨੋਟਿਸ ਕੱਢਿਆ ਵੀ ਅਸੀਂ ਮਕਾਨ ਜ਼ਬਤ ਕਰਨ ਲੱਗੇ ਆ।
ਤੁਹਾਡੀ ਕਿਸੇ ਹੋਰ ਜਥੇਬੰਦੀ ਨਾਲ ਗੱਲ ਹੋਈ ਹੈ?
ਕਿਸੇ ਨਾਲ ਨਹੀਂ ਭਾਜੀ, ਕੀ ਮੈਂ ਗੱਲ ਕਰਾਂ ਜਾ ਕੇ ਦੱਸੋ ਮੈਨੂੰ? ਪੈਸੇ ਨਹੀਂ ਹੱਥ 'ਚ ਹੈਗੇ। ਪੈਸੇ ਇੱਕ ਪਲਾਟ ਦਾ ਰਸਤਾ ਸੀ ਤੇ ਉਹ ਇਹਨੇ ਡੱਕ ਕੇ ਰੱਖਿਆ ਪਿਆ, ਨਾ ਇਹਨੇ ਮੈਨੂੰ ਵੇਚਣ ਦਿੱਤਾ, ਮੈਂ ਇਹਦੇ ਨਾਲ ਕੀਤਾ ਤੇ ਉਹ ਵੀ ਨਹੀਂ ਇਹ ਦੇਣ ਦੀ।
ਅੱਜ ਕੱਲ ਤੁਸੀਂ ਕਿੱਥੇ ਰਹਿ ਰਹੇ ਹੋ ਫਿਰ?
ਅੱਜ ਕੱਲ ਮੈਂ ਬਾਹਰ ਹੀ ਰਹਿ ਰਿਹਾ ਪੀਜੀ ਦੇ ਵਿੱਚ ਕਿਸੇ ਦੇ ਨਾਲ।
ਪੀਜੀ 'ਚ ਰਹਿ ਰਹੇ ਆ।
ਤੇ ਉੱਤੋਂ ਇਹਨੇ ਮੇਰੇ ਤੇ ਕੇਸ ਪਾਤਾ ਕੁੜੀ ਦਾ ਸੈਕਸ਼ੂਅਲ ਹਰਾਸਮੈਂਟ ਦਾ, ਵੀ ਇਹ ਸਾਡੇ ਨਾਲ ਇਸ ਤਰ੍ਹਾਂ ਬਦਸਲੂਕੀ ਕਰਨ ਲੱਗਾ ਵਾ ਤੇ ਉੱਥੇ ਜਾ ਕੇ ਕਹਿੰਦੀ ਹੈ ਘਰ ਨਹੀਂ ਆਉਣਾ ਚਾਹੀਦਾ, ਦਰਖਾਸਤਾਂ ਤੇ ਲਿਖਿਆ, ਜਾ ਕੇ ਪੁੱਛ ਲਓ।
ਕੁੜੀ ਦਾ ਕਿਵੇਂ? ਨਾ, ਕੁੜੀ ਦਾ ਕਿਵੇਂ?
ਕੁੜੀ ਦਾ ਇਸ ਤਰ੍ਹਾਂ ਹੀ ਵੀ ਇਹ ਨਾ ਇਹਨੇ ਦਰਵਾਜ਼ਾ ਬੰਦ ਕਰ ਲਿਆ, 3 ਦਿਨਾਂ ਤੋਂ ਦਰਵਾਜ਼ਾ ਨਹੀਂ ਖੋਲਿਆ। ਬੈਂਕ ਵਾਲੇ ਘਰ ਆਏ ਪੋਜੀਸ਼ਨ ਲੈਣ ਦੇ ਲਈ, ਇਹ ਤੂੰ ਬੈਂਕ ਵਾਲੇ ਭੇਜਦਾ ਵਾ, ਅਸੀਂ ਤੈਨੂੰ ਘਰ ਨਹੀਂ ਵੜਨ ਦੇਣਾ ਵਾ। ਤੇ ਇੱਕ ਦਿਨ ਨਾ ਆਈਂ, ਅਗਲੇ ਦਿਨ ਆ ਜੀਂ, ਅਗਲੇ ਦਿਨ ਫਿਰ ਬੂਹਾ ਬੰਦ। ਮੈਂ ਗੁਆਂਢੀ ਦੇ ਘਰ ਥਾਣੀ ਉੱਪਰੋਂ ਜਾ ਕੇ ਆਪਣੇ ਕਮਰੇ 'ਚ ਕਿਹਾ ਤੇ ਕੁੜੀ ਕੋਲ ਕੰਪਲੇਂਟ ਪਵਾਤੀ, ਤੂੰ ਪੁਲਿਸ ਨੂੰ ਕੰਪਲੇਂਟ ਪਾ ਦੇ। ਤਿੰਨ ਤਿੰਨ ਇਹਨੇ ਬਿਆਨ ਬਦਲੇ।
ਨਾ ਨਾ, ਆਪਣਾ ਤੇਰੀ ਬੇਟੀ ਤੋਂ ਕੰਪਲੇਂਟ ਪਵਾਤੀ?
ਹਾਂਜੀ, ਮੇਰੀ ਬੇਟੀ ਕੋਲ।
ਉਹ ਮੈਨੂੰ ਭੇਜ ਸਕਦੇ ਹੋ ਤੁਸੀਂ, ਹੈਗਾ ਜੇ?
ਮੇਰੇ ਕੋਲ ਥਾਣੇ ਪਈ ਆ, ਮੈਨੂੰ ਦਿੱਤੀ ਨਹੀਂ ਉਹਨਾਂ ਨੇ ਭਾਜੀ।
ਕਿਹੜਾ ਥਾਣਾ ਪੈਂਦਾ ਹੈ?
ਕੰਟੋਨਮੈਂਟ।
ਤੇ ਰਾਜਾ ਸਾਂਸੀ ਰੋਡ ਤੇ?
ਏਅਰਪੋਰਟ ਰੋਡ ਦੇ ਉੱਤੇ।
ਏਅਰਪੋਰਟ, ਹਾਂ, ਰਾਜਾ ਸਾਂਸੀ ਏਅਰਪੋਰਟ ਤੇ।
ਏਸੀਪੀ ਮੈਡਮ ਹੈਗੀ ਆ, ਉਹਨੂੰ ਇਹਨੇ ਦਿੱਤੀ ਆ। ਮੁੜ ਕੇ ਏਡੀਸੀਪੀ ਜਸਵਿੰਦਰ ਕੌਰ ਬਾਠ ਹੈਗੀ ਆ, ਉਹਨੂੰ ਦਿੱਤੀ ਇਹਨੇ। ਇਸ ਟਾਈਮ ਜਸਵਿੰਦਰ ਕੌਰ, ਜਸਰੂਪ ਕੌਰ ਬਾਠ, ਏਡੀਸੀਪੀ ਅੰਮ੍ਰਿਤਸਰ 2, ਉਹਦੇ ਕੋਲ ਪਈ ਕੰਪਲੇਨ।
ਤੇਰੇ ਖਿਲਾਫ, ਤੇਰੀ ਬੱਚੀ ਵੱਲੋਂ?
ਹਾਂਜੀ, ਹਾਂਜੀ।
ਕਿਹੜੀ ਬੱਚੀ ਵੱਲੋਂ, ਛੋਟੀ ਵੱਲੋਂ ਕਿ ਵੱਡੀ ਵੱਲੋਂ?
ਵੱਡੀ ਵੱਲੋਂ। ਛੋਟੀ ਵੱਲੋਂ ਹੁੰਦਾ ਤੇ ਮੇਰੇ ਤੇ ਕਿਸੇ ਨੇ ਸੁਣਵਾਈ ਨਹੀਂ ਸੀ ਕਰਨੀ ਵੀ, ਵੱਡੀ ਵੱਲੋਂ ਇਹਨੇ ਬਿਆਨ ਦਵਾਏ ਆ।
ਕੀ ਬਿਆਨ ਦਵਾਏ ਨੇ?
ਇਹੋ ਹੀ ਵੀ ਇਹ ਮੈਂ ਡੈਡੀ ਵੱਲੋਂ ਉੱਥੇ ਕੰਟੀ ਨੇ ਬਿਆਨ ਹੋਰ ਦਿੱਤੇ ਆ ਜੀ, ਇਹ ਉੱਤੋਂ ਬੂਹਾ ਖੋਲ ਕੇ ਅੰਦਰ ਆਇਆ ਵਾ ਤੇ ਮੈਂ ਕਿੰਨਾ ਡਰ ਗਈ ਆ ਤੇ 3 ਮਹੀਨੇ ਪਹਿਲੋਂ ਮੇਰੇ ਪਿਓ ਨੇ ਮੇਰੇ ਨਾਲ ਇਸ ਤਰ੍ਹਾਂ ਗਲਤ ਕਰਨ ਦੀ ਕੋਸ਼ਿਸ਼ ਕੀਤੀ ਆ।
ਅੱਛਾ, ਸੋ ਤੇਰੇ ਤੇ ਯਾਨੀ ਕਿ ਵੀ
ਸੈਕਸ਼ੂਅਲ ਹਰਾਸਮੈਂਟ ਤੇ ਕੁਝ ਵੀ ਨਹੀਂ ਸਮਝ ਲਓ। ਮੁੜ ਕੇ ਉੱਥੋਂ ਬਿਆਨ ਬਦਲ ਕੇ ਏਸੀਪੀ ਮੈਡਮ ਕੋਲ ਚਲੇ ਗਈ ਆ, ਉੱਥੇ ਜਾ ਕੇ ਹੋਰ ਬਿਆਨ ਦਿੱਤੇ ਆ। ਉੱਥੋਂ ਜਾ ਕੇ ਉੱਥੇ ਵੀ ਉਹਨਾਂ ਨੇ ਵੇਖਿਆ, ਪੜਤਾਲ ਕੀਤੀ ਵੀ ਨਹੀਂ ਮੈਡਮ, ਤੂੰ ਝੂਠ ਬੋਲਣ ਦੀ, ਤੂੰ ਤੇ ਖੁਦ।
ਕੌਣ ਕੌਣ?
ਇਹੋ ਮੇਰੀ ਵਾਈਫ ਤੇ ਜਿਹੜੀ ਬੇਟੀ ਆ ਤੇ ਐਲੀਗੇਸ਼ਨ ਮੇਰੇ ਤੇ ਲਾਉਂਦੀ ਆ। ਫਿਰ ਉਹ ਆਂਹਦੇ ਗਵਾਹ ਲਿਆਓ, ਗਵਾਹ ਜਾ
ਦੇਖ, ਜਿਹੜੀ ਸਿੰਘ ਸ਼ਹੀਦਾਂ ਗੁਰਦੁਆਰਾ ਆਪਣਾ ਬਾਬਾ ਦੀਪ ਸਿੰਘ ਦੇ ਤੁਸੀਂ ਸੇਵਾ ਕਰਦੇ ਹੋ ਉੱਥੇ ਲੰਗਰ 'ਚ।
ਭਾਜੀ, ਮੈਂ ਤੈਨੂੰ ਉਹਦੀ ਗੱਲ ਦੱਸਣ ਡਿਆ, ਇਹਨਾਂ ਲਾਏ ਜਿਹੜੇ ਮੇਰੇ ਤੇ ਦੋਸ਼ ਲਾਏ ਜਿਹੜੇ ਮਹੱਲੇ ਵਾਲਿਆਂ।
ਨਾ, ਇਹ ਦੋਸ਼ ਕੱਲ ਨੂੰ ਝੂਠੇ ਤਾਂ ਨਹੀਂ ਨਿਕਲਦੇ?
ਤੇ ਭਾਜੀ, ਗਵਾਹੀਆਂ ਦਿੱਤੀਆਂ ਜਾ ਕੇ ਉਹਨਾਂ ਨੇ, ਮੇਰੇ ਮਹੱਲੇ ਵਾਲਿਆਂ ਨੇ।
ਤੇਰੇ ਹੱਕ 'ਚ?
ਹਾਂਜੀ।
ਕਿਸੇ ਨੇ ਕਹਿਣਾ ਸੀ ਇਹਦੇ ਕੋਲ 3 ਲੱਖ ਲੈਣਾ, ਕਿਸੇ ਨੇ ਕਹਿਣਾ ਸੀ ਇਹਦੇ ਕੋਲ 5 ਲੱਖ ਲੈਣਾ। ਤੇ ਇਹਦੀਆਂ ਕਮੇਟੀਆਂ 'ਚ ਅੱਜ ਤੱਕ ਮੈਂ ਬੈਠੀ ਨਹੀਂ, ਬੋਲੀ ਨਹੀਂ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਸੀ ਵੀ ਮੈਂ ਨਹੀਂ ਤੇਰੀਆਂ ਕਮੇਟੀਆਂ ਦੇ ਵਿੱਚ ਆਉਣਾ, ਕਿਉਂਕਿ ਕਮੇਟੀਆਂ ਪਾਉਣ ਵਾਲੇ ਬਰਬਾਦ ਹੁੰਦੇ ਆ, ਤੇ ਤੇਰਾ ਕੰਮ ਕੁੰਮ ਤੂੰ ਕੋਈ ਕਰਦਾ ਨਹੀਂ ਤੇ ਤੂੰ ਗਲਤ ਪਾਸੇ ਪਿਆ ਹੋਇਆ।
ਤੇ ਦੋਸਤੋ, ਇਹ ਹੈ ਜਸਵੀਰ ਕੌਰ ਅੰਮ੍ਰਿਤਸਰ ਸਾਹਿਬ ਤੋਂ, ਕਿਉਂਕਿ ਅਸੀਂ ਬਾਬਿਆਂ ਨਾਲ ਹੁੰਨੇ ਆ ਤੇ ਜੋ ਸਮਾਜਿਕ ਕੰਮ ਨੇ ਜਿੰਨੇ ਕਿ ਵੀ ਚਲੋ ਬੁਲਾਉਂਦੇ ਨੇ, ਇਹਨਾਂ ਨੇ ਉਹ ਤਰਸ ਦੇ ਆਧਾਰ ਤੇ ਸਾਨੂੰ ਫੋਨ ਕਰਿਆ ਵੀ ਮੇਰਾ ਪਤੀ 28 ਲੱਖ ਰੁਪਈਆ ਬੈਂਕ ਤੋਂ ਲੋਨ ਲੈ ਕੇ ਘਰੋਂ ਫਰਾਰ ਹੋ ਗਿਆ 2 ਸਾਲ ਤੋਂ। 2023 ਚ ਉਹਨੇ ਲੋਨ ਲਿਆ 28 ਲੱਖ। ਵੀ ਇਹਨਾਂ ਨੂੰ ਅਸੀਂ ਇਹੀ ਪੁੱਛਿਆ ਮੌਕੇ ਤੇ, ਇਹਨਾਂ ਦਾ ਪੱਖ ਲਿਆ, ਇਹ ਕਹਿੰਦੇ ਵੀ ਅਸੀਂ ਕੋਈ ਪੈਸਾ ਨਹੀਂ ਵਿੱਚੋਂ ਖਾਧਾ, ਅਸੀਂ ਨੇਮ ਧਰਮ ਕਰਨ ਨੂੰ ਤਿਆਰ ਆ। ਵੀ ਮੇਰੇ ਦੋ ਧੀਆਂ ਨੇ, ਇੱਕ 18 ਸਾਲ ਦੀ ਹੈ, ਇੱਕ 8 ਸਾਲ ਦੀ ਹੈ, ਸਹੁਰਾ ਸਾਹਿਬ ਨੇ ਘਰੇ। ਵੀ ਮੈਂ ਜੇ ਹੁਣ ਕੱਲ ਨੂੰ ਬੈਂਕ ਨੇ 8 ਤਰੀਕ ਨੂੰ ਆਉਣਾ ਇਹਨਾਂ ਦੇ, ਕਹਿੰਦੀ ਜੇ ਵੀ ਮੇਰਾ ਘਰ ਹੈ, ਜੇ ਉਹ ਨਾ ਰਿਹਾ, 8 ਤਰੀਕ ਨੂੰ ਆਉਣਾ ਭਾਈ।
ਹਾਂਜੀ, 8 ਤਰੀਕ ਨੂੰ ਬਾਬਾ ਜੀ, 8 ਤਰੀਕ ਨੂੰ ਉਹਨਾਂ ਨੇ ਫੇਰ 30 40 ਜਾਣੇ ਲੈ ਕੇ ਆਉਣੇ ਆ। ਤੇ ਉਹ ਮੈਨੂੰ ਆਂਹਦੇ ਵੀ ਤੁਹਾਡਾ ਅਰੈਸਟ ਵਾਰੰਟ ਵੀ ਅਸੀਂ ਕਢਾਇਆ ਵਾ।
ਤੁਹਾਡਾ ਅਰੈਸਟ ਵਾਰੰਟ, ਉਹਨਾਂ ਨੇ ਤਾਂ ਫਿਰ ਪੈਸੇ ਲੈਣੇ ਨੇ ਕਿ ਨਾ, ਬੈਂਕਾਂ ਨੇ ਤਾਂ ਜਿਹੜਾ ਲਿਆ ਉਹ ਤਾਂ ਭਰਨਾ ਪਊਗਾ।
ਹਾਂਜੀ, ਕਿਉਂਕਿ ਮੈਂ ਉਹਨਾਂ ਨੂੰ ਇਹੀ ਕਿਹਾ ਨਾ ਵੀ ਇਹ ਤੁਸੀਂ ਸਾਡੇ ਘਰ ਤੇ ਕਬਜ਼ਾ ਨਾ ਕਰੋ, ਵੀ ਜੇ ਸੈਟਲਮੈਂਟ ਹੁੰਦੀ ਸਾਡੀਆਂ ਦੋ ਦੁਕਾਨਾਂ ਵੇਚ ਕੇ ਭਾਜੀ ਜਿਹੜਾ ਲੋਨ ਲੱਥ ਸਕਦਾ, ਇਹ ਬੰਦਾ ਉਸ ਪਾਸੇ ਵੀ ਨਹੀਂ ਆਉਂਦਾ।
ਜੇ ਉਹ ਆਊ, ਉਹਦੇ ਨਾਂ ਹੈ, ਦੇਖ ਸਕਦੇ ਹੋ ਵੀ ਇਹਦੇ ਪਤੀ ਦੇ ਨਾਂ ਘਰ ਹੈ, ਜੇ ਉਹ ਆਊਗਾ, ਇਹ ਕਹਿੰਦੀ ਵੀ ਪੰਜ ਦੁਕਾਨਾਂ ਨੇ ਇਹਨਾਂ ਦੀਆਂ, ਵੀ ਦੋ ਦੁਕਾਨਾਂ ਵੇਚ ਦਿਓ, ਵੀ ਦੋ ਦੁਕਾਨਾਂ ਨਾਲ ਜਾਂ ਤਿੰਨ ਦੁਕਾਨਾਂ ਨਾਲ, ਜਿੰਨੀਆਂ ਨਾਲ ਲੋਨ ਪੂਰਾ ਹੁੰਦਾ ਹੈ, ਵੀ ਉਨੀਆਂ ਦੁਕਾਨਾਂ ਵੇਚ ਕੇ, ਸ਼ਹਿਰ 'ਚ ਨੇ ਆਖਰ ਨੂੰ, ਪੰਜ ਦੁਕਾਨਾਂ ਬਹੁਤ ਹੁੰਦੀਆਂ ਨੇ, ਮਕਾਨ ਦੇ ਵਿੱਚ ਹੀ ਨੇ, ਵੀ ਜੇ ਉਹ ਦੁਕਾਨਾਂ ਵੇਚ ਕੇ ਪੂਰਾ ਹੁੰਦਾ, ਲੋਨ ਪੂਰਾ ਹੁੰਦਾ ਹੈ, ਪਰ ਉਹ ਸਾਹਮਣੇ ਨਹੀਂ ਆ ਰਿਹਾ, ਉਹ ਕਹਿੰਦਾ ਵੀ ਮੈਂ ਭਰਨਾ ਹੀ ਨਹੀਂ। ਤੇ ਹੁਣ ਇਹ ਸਾਰਾ ਆ ਗਿਆ ਜਿਹੜਾ ਬੱਚਿਆਂ ਤੇ ਪੈ ਗਿਆ ਸਾਰਾ ਵਜਨ। ਹੁਣ ਦੋ ਧੀਆਂ ਨੂੰ ਲੈ ਕੇ ਇਹ ਕਿੱਥੇ ਜਾਊ, ਨਾਲ ਸਹੁਰਾ 95 90 ਸਾਲ ਦਾ, 95 ਦਾ, ਤੇ ਆਪ ਹੈ ਇਹ ਜਸਵੀਰ ਕੌਰ ਅੰਮ੍ਰਿਤਸਰ ਤੋਂ।
ਵਾਰਡ ਨੰਬਰ 5 ਪੈਂਦਾ ਜੀ, ਗੁਮਟਾਲਾ ਲਿੰਕ ਰੋਡ।
ਗੁਮਟਾਲਾ ਲਿੰਕ ਰੋਡ ਤੇ ਜੀ, ਅਜਨਾਲੇ ਨੂੰ ਜਾਂਦੇ ਹਾਂ ਜਦੋਂ, ਉਹ ਸਾਈਡ ਪੈ ਗਿਆ ਇਹ। ਅਸੀਂ ਗਏ ਵੀ ਸੀ, ਚਲੋ ਅਸੀਂ ਯਾਨੀ ਕਿ ਅਸੀਂ ਪਹਿਲਾਂ ਆ ਗਏ, ਇਹਨਾਂ ਦਾ ਫੋਨ ਬਾਅਦ ਚ ਆਇਆ, ਯਾਨੀ ਕਿ ਰਾਬਤਾ ਨਹੀਂ ਬਣ ਸਕਿਆ।
ਹਾਂਜੀ।
ਤੇ ਹੁਣ ਅਸੀਂ ਤਾਂ ਇਹ ਕਹਿੰਦੇ ਵੀ ਦੇਖ ਬੈਂਕ ਨੂੰ ਤਾਂ ਪੈਸਾ ਯਾਰ ਕੋਈ ਵੀ ਭਰਨਾ ਪਊਗਾ, ਠੀਕ ਹੈ। ਤੇ ਜੇਕਰ ਹੁਣ ਉਹ ਸਾਹਮਣੇ ਨਹੀਂ ਆਉਂਦਾ ਤਾਂ ਇਹਨਾਂ ਦਾ ਬੱਚਿਆਂ ਦਾ ਕੀ ਬਣੂਗਾ? ਤੇ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ ਸਮਾਜ ਸੇਵੀ ਲੋਕਾਂ ਨੂੰ?
ਮੈਂ ਇਹ ਹੱਥ ਜੋੜ ਕੇ ਬੇਨਤੀ ਸਾਰਿਆਂ ਦੇ ਅੱਗੇ ਵੀ ਮੇਰੇ ਬੱਚਿਆਂ ਨੂੰ ਤੇ ਮੈਨੂੰ ਘਰੋਂ ਬੇਘਰ ਹੋਣ ਤੋਂ ਬਚਾਇਆ ਜਾਵੇ, ਕਿਉਂਕਿ ਮੈਂ ਸਾਰੀ ਉਮਰ ਮਿਹਨਤਾਂ ਕਰ ਕਰਕੇ ਆਪਣੀ ਬੇਟੀ ਪੜ੍ਹਾਈ ਆ, ਆਪਣੇ ਬੱਚੇ ਪਾਲਣ ਡਈ ਮੈਂ।
ਤੇ ਦੁਕਾਨਾਂ, ਤੁਹਾਡੀਆਂ ਦੁਕਾਨਾਂ ਦਾ, ਤੁਹਾਨੂੰ ਦੁਕਾਨਾਂ ਦਾ ਰੇਟ ਦਾ ਪਤਾ ਵੀ ਕੀ ਅੱਜ ਕੱਲ੍ਹ?
ਤੇ ਜੇ ਅੱਜ ਇਹ ਧੱਕਾ ਸਾਡੇ ਨਾਲ ਹੋ ਗਿਆ। ਹਾਂਜੀ, ਇੱਥੇ ਰੇਟ ਹੈਗਾ ਦੁਕਾਨਾਂ ਦਾ, ਮਤਲਬ ਘੱਟੋ ਘੱਟ ਜੇ ਆਪਾਂ ਘਾਟੇ ਤੇ ਵੀ ਜਾ ਕੇ ਵੇਚੀਏ ਤੇ 15-15 ਲੱਖ ਨੂੰ ਵਿਕ ਜਾਣੀ ਇੱਕ ਦੁਕਾਨ।
3 ਸਾਲ ਲੋਨ ਲੈਣ ਨੂੰ ਹੋ ਗਏ, ਯਾਨੀ ਕਿ ਢਾਈ ਤਿੰਨ ਦੁਕਾਨਾਂ ਨਾਲ ਯਾਨੀ ਕਿ ਲੋਨ ਪੂਰਾ ਹੁੰਦਾ ਹੈ।
ਹਾਂਜੀ।
ਦੇਖ ਸਕਦੇ ਹੋ ਵੀ ਇਹ ਦੁਕਾਨਾਂ ਵੇਚਣ ਨੂੰ ਤਿਆਰ ਹੈ, ਪਰ ਦੁਕਾਨਾਂ ਇਹਦੇ ਪਤੀ ਦੇ ਨਾਂ ਨੇ ਜਿਹਨੇ ਲੋਨ ਲਿਆ।
ਬੜੇ ਆਰਾਮ ਨਾਲ ਹੋ ਜਾਣਾ।
ਹੁਣ ਉਹ ਤੋਂ ਬਿਨਾਂ ਜੇ ਬੈਂਕ ਕੋਈ ਵਿੱਚ ਪੰਦੇ ਪਾ ਕੇ ਕਰ ਸਕਦੀ ਹੋਵੇ ਰਜਿਸਟਰੀ ਬੈਂਕ ਦੇ ਨਾਂ, ਕਹਿੰਦੀ ਮੈਂ ਕਰਾਉਣ ਨੂੰ ਤਿਆਰ ਆਂਗੀ, ਪਰ ਮੇਰੇ ਬੱਚਿਆਂ ਨੂੰ ਤੇ ਮੈਨੂੰ ਕਹਿੰਦੀ ਬਚਾਇਆ ਜਾਵੇ, ਸਾਡੇ ਪਰਿਵਾਰ ਨੂੰ। ਚਲੋ ਠੀਕ ਹੈ ਭਾਈ, ਤੁਹਾਡੀ ਗੱਲ ਸੁਣ ਲਈ ਤੁਹਾਡੀ ਸਾਰੀ।
ਠੀਕ।
ਠੀਕ ਹੈ ਭਾਈ, ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਤੇ ਇਸ ਤਰ੍ਹਾਂ ਦਾ ਮਸਲਾ ਹੈ ਦੋਸਤੋ
ਕੈਮਰਾ ਨੂੰ ਸ਼ਰਮ।
ਵੀ ਜਿਹੜੇ ਹਾਲਾਤ ਨੇ, ਇਹ ਹਾਲਾਤ ਬਣ ਗਏ ਉਰੇ ਯਾਰ। ਦੇਖੋ, ਆਪਦੀਆਂ ਬੱਚੀਆਂ ਤੇ ਵੀ ਤਰਸ ਨਹੀਂ ਆ ਰਿਹਾ, ਬੱਚੀਆਂ ਨੂੰ ਛੱਡ ਕੇ ਬੰਦਾ ਚਲਿਆ ਗਿਆ ਯਾਰ, ਕਮਾਲ ਹੀ ਹੋ ਗਈ ਜਮੇ ਹੈਂ। ਬਾਕੀ ਤੁਸੀਂ ਦੱਸਣਾ ਕਮੈਂਟਾਂ 'ਚ, ਵੀਡੀਓ ਸ਼ੇਅਰ ਕਰ ਦਿਓ ਜਰਾ ਰਲ ਮਿਲ ਕੇ। ਜੇ ਇਹਦਾ ਪਤੀ ਨੂੰ ਲਿਆ ਕੇ ਕਿਤੇ ਕਹਿੰਦੇ ਸੇਵਾ ਕਰ ਰਿਹਾ, ਕੀ ਯਾਰ ਤਾਰੂ ਤੈਨੂੰ ਇਹੋ ਜਿਹੀ ਸੇਵਾ ਲੰਗਰਾਂ 'ਚ ਕਿਤੇ ਯਾਰ, ਘਰੇ ਦਾ ਤੇਰੇ ਜਵਾਕ ਸੜਕ ਤੇ ਆ ਗਏ ਤੇ ਬੈਂਕ ਨੇ ਤਾਂ ਲੈਣੀ ਆ ਜਿਹੜੀ ਚੀਜ਼ ਲਈ ਆ ਯਾਰ, ਭਰਨੀ ਹੀ ਪਊਗੀ। ਚੱਲ ਜੇ ਤਾਂ ਕੁਛ ਹੋ ਵੀ ਨਾ, ਵੀ ਘਰ ਵੀ ਨਹੀਂ ਹੈਗਾ, ਹੋਰ ਨਹੀਂ, ਫਿਰ ਤਾਂ ਵੱਖਰੀ ਗੱਲ ਹੈ। ਠੀਕ ਹੈ, ਬੈਂਕ ਨੂੰ ਤਾਂ ਦਿਖ ਰਿਹਾ ਜਿਹੜੀ ਚੀਜ਼ ਤੇ ਲੋਨ ਲਿਆ ਉਹ ਬੈਂਕ ਨੂੰ ਤਾਂ ਫਿਰ ਲੋਕ ਲਾਊਗੀ ਇਹ ਬੈਂਕ। ਚਲੋ, ਤੇ ਫਿਰ ਹੁਣ ਤੁਸੀਂ ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਖਰ ਦੇ ਵਿੱਚ ਮੈਂ ਕੀ ਕਹਿਣਾ ਚਾਹੁੰਦਾ ਵਾਂ, ਇਹਨੂੰ ਮੈਂ 1 ਸਾਲ ਤੋਂ ਪਲਾਟ ਦਿੱਤਾ ਤਬਦੀਲੀ ਮਿਲਕੀਅਤ ਕਰਕੇ ਬੈਂਕ ਦੀਆਂ ਕਿਸ਼ਤਾਂ ਲਾਉਣ ਦੇ ਲਈ, ਉਹਦਾ 4 ਲੱਖ ਰੁਪਈਆ ਬਣਦਾ ਸੀ ਸਾਰਾ, 15 ਲੱਖ ਦਾ ਪਲਾਟ ਆ। ਇਹਨੇ ਵੇਚਿਆ ਹੀ ਨਹੀਂ, ਮੈਂ ਨਹੀਂ ਵੇਚਣਾ ਪਲਾਟ, ਮੈਂ ਨਹੀਂ ਵੇਚਣਾ ਪਲਾਟ, ਮੇਰੇ ਨਾਲ ਘਰ ਵੀ ਕਰ, ਮੇਰੇ ਨਾਲ ਦੁਕਾਨਾਂ ਵੀ ਕਰ, ਇਸ ਤਰ੍ਹਾਂ ਹੀ ਕਰਦੀ ਕਰਦੀ ਅੱਜ ਇੱਥੇ ਆ ਗਈ ਨੁੱਕਰ ਦੇ ਉੱਤੇ। ਕਿਉਂ ਨਹੀਂ ਇਹਨੇ ਵੇਚਿਆ ਪਲਾਟ? ਸਾਲ ਇੱਕ ਦੋ ਦਿਨ ਮੈਂ ਤਬਦੀਲ ਮਿਲਕੀਅਤ ਕੀਤੀ ਆਪਣੇ ਪਲਾਟ ਦੀ, ਪਟਵਾਰਖਾਨੇ ਕਢਾ ਕੇ ਫਰਦ ਵੇਖ ਲਓ।
ਤੇਰੇ ਗਵਾਂਢੀ ਕਿਹਦੇ ਨਾਲ ਨੇ?
ਹਾਂਜੀ?
ਗਵਾਂਢੀ ਤੇਰੇ ਕਿਹਦੇ ਨਾਲ ਨੇ, ਆਂਢ ਗੁਆਂਢ?
ਕਿਹਦੇ ਨਾਲ?
ਆਂਢ ਗੁਆਂਢ ਹੈ ਜਿਹੜਾ, ਤੇਰੇ ਗਵਾਂਢੀ ਨੇ, ਉਹ ਕਿਹਦੇ ਨਾਲ ਨੇ? ਤੇਰੇ ਨਾਲ ਨੇ?
ਉਹ ਜਾ ਕੇ ਤੁਸੀਂ ਆਪ ਇਨਕੁਆਇਰੀ ਕਰ ਲਓ ਸਾਰਿਆਂ ਕੋਲ।
ਠੀਕ ਹੈ।
ਇਸ ਜਨਾਨੀ ਨੇ ਕੋਈ ਲਾਗੇ ਦਾ ਬੰਦਾ ਨਹੀਂ ਛੱਡਿਆ ਜਿੱਥੇ ਇਹਨੇ ਨਾ ਕੰਪਲੇਂਟਾਂ ਦਿੱਤੀਆਂ ਹੋਣ। ਇਹਨੇ ਹਰ ਹਫ਼ਤੇ ਕਿਸੇ ਨਾ ਕਿਸੇ ਐਨਜੀਓ ਦੇ ਕੁੱਤਿਆਂ ਦਾ ਬਹਾਨਾ ਲਾ ਕੇ ਚੌਂਕੀ ਲੋਕਾਂ ਦੇ ਉੱਤੇ ਦਰਖਾਸਤਾਂ ਦਿੰਦੀ ਆ। ਹਰ ਹਫ਼ਤੇ 'ਚ ਇਹਨੇ ਦੋ ਤਿੰਨ ਦਰਖਾਸਤਾਂ ਦੇਣੀਆਂ ਹੁੰਦੀਆਂ ਉੱਥੇ ਜਾ ਕੇ, ਮੁੜ ਕੇ ਲੋਕਾਂ ਕੋਲ ਹੱਥ ਜੜਾਉਣੇ, ਮਾਫੀ ਮੰਗਾਉਣੀ, ਇਹ ਤੇ ਇਹਦਾ ਪੇਸ਼ਾ ਬਣ ਗਿਆ ਸਾਰਾ।
ਅੱਛਾ, ਫਿਰ ਹੁਣ ਕੀ ਬਣੂਗਾ ਫਿਰ?
ਬਣਨਾ ਕੀ, ਹੁਣ ਜੋ ਬਣਨਾ ਹੋਊਗਾ ਉਹ ਬੈਂਕ ਵਾਲੇ ਬਣਾਉਣਗੇ, ਕੋਰਟ ਵਾਲੇ ਬਣਾਉਣਗੇ, ਅਸੀਂ ਕੀ ਕਰ ਸਕਦੇ ਹਾਂ ਦੱਸੋ ਤੁਸੀਂ?
ਨਾ ਤੇਰੀ ਪਤਨੀ ਤਾਂ ਰੋ ਰੋ ਕੇ ਦੱਸ ਰਹੀ ਹੈ ਵੀ ਜੀ ਮੇਰੀ ਮੈਂ
ਤੇ ਦੱਸਣੇ ਉਹਨੇ ਇਸ ਤਰ੍ਹਾਂ ਹੀ ਕਰਨੀ ਆ, ਰੋ ਰੋ ਕੇ ਦੱਸਣਾ। ਹਕੀਕਤ ਜਿਹੜੀ ਆਹ ਗੱਲ ਹੈ ਤੁਸੀਂ ਵੇਖ ਲਓ।
ਠੀਕ ਹੈ,
ਹਕੀਕਤ ਤੁਹਾਨੂੰ ਮੈਂ ਦੱਸਤੀ ਜਿਹੜੀ ਗੱਲ, ਤੁਸੀਂ ਉੱਥੋਂ ਕੰਪਲੇਨਾਂ ਵੇਖ ਲਓ ਜਿਹੜੀਆਂ ਇਹਨੇ ਦਿੱਤੀਆਂ ਸਾਡੇ ਤੇ ਜਾ ਕੇ।
ਆਪਣਾ ਸ਼ੁਭ ਨਾਮ?
ਮੈਨੂੰ ਘਰ ਨਾ ਆਉਂਦੇ, ਇਹਨੇ ਉੱਥੇ ਜਾ ਕੇ ਕਿਹਾ ਵਾ ਵੀ ਇਹ ਘਰ ਨਹੀਂ ਹੋਣਾ ਚਾਹੀਦਾ ਵੀ।
ਅੱਛਾ।
ਹਾਂਜੀ, ਤੇ ਘਰ ਵੀ ਮੇਰੇ ਨਾਂ ਤੇ, ਦੇਖੋ ਪਲਾਟ ਵੀ ਮੇਰੇ ਨਾਂ ਤੇ, ਮੈਂ ਇਹਦੇ ਤੋਂ ਗੱਲਾਂ ਜਾ ਕੇ ਪਲਾਟ ਵੀ ਇਹਦੇ ਨਾਲ ਕਰ ਬੈਠਾ ਇੱਕ ਸਾਲ ਤੋਂ, ਤੇ ਬੈਂਕ ਵਾਲਿਆਂ ਨੂੰ ਇਹਨੇ ਪੈਸੇ ਨਹੀਂ ਦਿੱਤੇ ਵੀ। ਬੈਂਕ ਵਾਲੇ ਕੀ ਕਰਨ, ਬੈਂਕ ਵਾਲੇ ਵੀ ਕਲਪ ਕਲਪ ਕੇ ਥੱਕ ਗਏ। ਮੈਂ ਲੱਖ ਰੁਪਈਆ ਇਹਨੂੰ ਇੱਕ ਸਾਲ ਪਹਿਲੋਂ ਪਾਇਆ ਇਹਦੇ ਅਕਾਊਂਟ 'ਚ।
ਨਾ ਇਹ ਪੈਸੇ ਫਿਰ ਕਿੱਧਰ, 28 ਲੱਖ ਰੁਪਈਆ ਕਿੱਧਰ ਗਿਆ ਉਹ?
ਉਹ ਭਾਜੀ ਇਹਨੂੰ ਪੁੱਛੋ ਨਾ ਇਹਨੇ ਕੀ ਕੀਤਾ ਵਾ, ਮੈਨੂੰ ਤੇ ਬੈਂਕ ਵਾਲਿਆਂ ਦਿੱਤੇ ਹੀ ਨਹੀਂ, ਮੇਰੇ ਕੋਲ ਸਾਈਨ
ਇਹ ਕਹਿੰਦੀ ਮੈਂ ਨਹੀਂ ਪੈਸਾ ਦੇਖਿਆ, ਉਹ ਲੈ ਗਿਆ।
ਤੇ ਨਹੀਂ ਲੈ ਕਿੱਥੋਂ ਗਿਆ ਵਾ? ਮੇਰੇ ਕੋਲ ਪੈਸੇ ਆਏ ਹੁੰਦੇ ਤੇ ਮੈਂ ਜ਼ਰੂਰ ਇਹਨਾਂ ਝਗੜਾ ਪਾਉਣਾ ਸੀ, ਮੈਂ ਬੈਂਕ ਵਾਲਿਆਂ ਨੂੰ ਆਪਣਾ ਘਰ ਗਹਿਣੇ ਪਾਉਣਾ ਸੀ ਜਾਂ ਮੈਂ ਆਪਣੀ ਪ੍ਰਾਪਰਟੀ ਜ਼ਬਤ ਕਰਾਉਣੀ, ਮੈਂ ਨਾ ਜਾ ਕੇ ਕਿਸ਼ਤਾਂ ਲਾਉਂਦਾ। ਇਹਦਾ ਦਿਮਾਗ ਖਰਾਬ, ਕਰੋੜ ਰੁਪਏ ਦਾ ਘਰ ਆ, 28 ਲੱਖ ਚ ਬੈਂਕ ਜ਼ਬਤ ਕਰਨ ਦਿਆ ਵਾ।
ਅੱਛਾ।
ਹੈ ਕੋਈ ਗੱਲ ਜੇ ਮੇਰੇ ਪੈਸੇ ਮਿਲੇ ਹੁੰਦੇ ਤੇ ਮੈਂ ਉਹਨਾਂ ਨੂੰ ਜਾ ਕੇ ਬੈਂਕ ਵਾਲਿਆਂ ਨੂੰ ਪੈਸੇ ਨਾ ਦਿੰਦਾ, ਕਿਸ਼ਤਾਂ ਨਾ ਬੰਨ੍ਹਦਾ ਉਹਦੀਆਂ ਮੈਂ?
ਨਾ ਤੈਂ, ਅੱਛਾ, ਤੇ ਤੁਹਾਡੇ ਨਾ ਜਿਹੜਾ ਬੇਟੀ ਨੇ ਤੁਹਾਡੇ ਤੇ ਲਾਇਆ ਹੈਗਾ ਸੈਕਸ ਉਸ ਦਾ ਹਰਾਸਮੈਂਟ ਦਾ, ਉਹ ਸਹੀ ਗੱਲ ਹੈ?
ਉਹ ਭਾਜੀ, ਕਿੱਥੋਂ ਸਹੀ ਗੱਲ ਆਂਦੇ, ਪ੍ਰਾਪਰਟੀ ਸਾਡੇ ਨਾਂ ਕਰ ਤੂੰ।
ਨਾ ਜਿਹੜੇ ਉਹਨਾਂ ਨੇ ਲਾਇਆ ਇੱਥੇ ਤੁਹਾਡੇ ਤੇ ਦੋਸ਼, ਉਹ ਜਾਣੀ ਕਿ ਵੀ ਸਹੀ ਹੈ ਕਿ ਝੂਠਾ ਹੈ?
ਭਾਜੀ, ਝੂਠੇ ਲਾਏ ਪ੍ਰਾਪਰਟੀ, ਕਹਿੰਦੇ ਕੋਠੀ ਸਾਡੇ ਨਾਂ ਕਰ। ਕੁੜੀ ਦੀ ਇੰਗੇਜਮੈਂਟ ਕਰਤੀ ਮੇਰੇ ਤੋਂ ਪੁੱਛੇ ਬਿਨਾਂ ਕੈਨੇਡਾ ਦੇ ਮੁੰਡੇ ਤੋਂ, ਉਹਨੂੰ ਘਰ ਰੱਖ ਕੇ ਬੈਠੀ ਪਈ ਆ, ਸਾਰੇ ਮਹੱਲੇ ਨੂੰ ਪਤਾ ਵਾ। ਉਹਦੇ ਨਾਲ ਇਹਨੇ ਹਫਤਾ ਹਫਤਾ ਉਹਨੂੰ ਤੋਰਿਆ, ਰਾਤ ਉਹਨੂੰ ਘਰ ਰੱਖਿਆ, ਉਹਨੇ ਵੀ ਹੁਣ ਇਹਨਾਂ ਦੇ ਨਾਲ ਰਿਸ਼ਤਾ ਤੋੜਤਾ, ਉਹ ਵੀ ਗੁੱਸਾ ਸਾਡੇ ਤੇ।
ਦੇਖ ਸਕਦੇ ਹੋ ਦੋਸਤੋ, ਬਾਈ ਨਾਲ, ਕੀ ਨਾਮ ਹੈ ਬਾਈ ਜੀ ਆਪਣਾ?
ਸਰਬਜੀਤ।
ਸਰਬਜੀਤ ਸਿੰਘ ਨਾਲ ਅੰਮ੍ਰਿਤਸਰ ਤੋਂ ਗੱਲ ਕਰ ਰਹੇ ਹਾਂ, ਗਮਲਾਟਾ ਰੋਡ, ਜੋ ਕਿ ਆਪਣਾ ਰਾਜਾ ਸਾਂਸੀ ਹਵਾਈ ਅੱਡੇ ਤੋਂ ਕਚਹਿਰੀਆਂ ਦੇ ਕੋਲੋਂ। ਅਸੀਂ ਗਏ ਵੀ ਸੀ ਕਚਹਿਰੀਆਂ, ਐਸਪੀ ਮੈਡਮ ਨੂੰ ਮਿਲੇ ਸੀ ਅਸੀਂ, ਉਹਨੂੰ ਐਸਪੀ ਸਾਹਿਬ ਨੂੰ ਸਨਮਾਨਿਤ ਵੀ ਕਰਕੇ ਆਏ, ਕਈ ਦਿਨ ਹੋ ਗਏ ਦਿਹਾਤੀ ਨੂੰ।
ਭੱਜਾ ਪਿਆ ਵਾ ਤੇ ਬੈਂਕ ਵਾਲੇ ਮੈਨੂੰ ਘਰੋਂ ਕੱਢ ਦੇਣ ਲੱਗੇ।
ਪਰ ਬਾਈ ਨੇ ਆਪਦਾ ਦੁੱਖ ਦੱਸਿਆ ਹੈ, ਜਿਹੜੀ ਆਪਣਾ ਜਸਵੀਰ ਕੌਰ ਹੈ ਅੰਮ੍ਰਿਤਸਰ ਤੋਂ, ਉਹਨੇ ਦੇਖੋ ਵੀਡੀਓ ਵੀ ਪਾਈ ਸੀ, ਉਹਨੇ ਵੀ ਦੱਸਿਆ ਦੁੱਖ। ਪਰ ਜਿਹੜਾ ਅਸਲ ਮੁੱਦਾ ਹੈ ਹੁਣ ਸਾਹਮਣੇ ਆਇਆ ਹੈ, ਬਾਈ ਹੈ ਜਿਹੜਾ ਇਹ ਸਾਹਮਣੇ ਆਇਆ ਹੈ, ਜਿਹੜਾ ਸਾਰਾ ਕੁਝ ਦੱਸ ਰਿਹਾ ਹੈਗਾ, ਉਹਦੇ ਨਾਲ ਗੱਲ ਹੋ ਰਹੀ ਹੈ ਤੁਹਾਡੇ ਸਾਹਮਣੇ, ਲਾਈਵ ਗੱਲ ਹੋ ਰਹੀ ਹੈਗੀ ਅੰਮ੍ਰਿਤਸਰ ਰਾਜਾ ਸਾਂਸੀ, ਕਿਉਂਕਿ ਅਸੀਂ ਪੱਤਰਕਾਰ ਤੌਰ ਤੇ ਯਾਨੀ ਕਿ ਸਾਰੇ ਇੰਡੀਆ 'ਚ ਹੀ ਚੱਲਦੇ ਹਾਂ, ਰਾਜਸਥਾਨ, ਹਰਿਆਣਾ, ਪੰਜਾਬ, ਸਾਰੇ ਪਾਸੇ, ਜੰਮੂ ਕਸ਼ਮੀਰ ਵੀ ਜਾਂਦੇ ਹਾਂ, ਹਿਮਾਚਲ 'ਚ ਵੀ ਜਾਂਦੇ ਹਾਂ, ਚੰਡੀਗੜ੍ਹ ਵੀ ਜਾਂਦੇ ਹਾਂ, ਦੂਰ ਦੂਰ ਤੱਕ ਜਾਂਦੇ ਆਂਗੇ ਵੱਡੇ ਮੁੱਦਿਆਂ ਤੇ। ਇਹ ਵੱਡਾ ਮੁੱਦਾ ਹੈ, ਯਾਨੀ ਕਿ ਦੋ ਧੀਆਂ ਨੇ ਕਹਿੰਦੀ ਉਹ ਯਾਨੀ ਕਿ ਕੋਠੇ ਤੋਂ ਵੀ ਲਮਕਣ ਦੀ ਕੋਸ਼ਿਸ਼ ਕਰੀ ਹੈ ਉਹਨੇ। ਇਹ ਤਾਂ ਫਿਰ ਹੁਣ ਗੰਭੀਰ ਮੁੱਦਾ ਬਣ ਗਿਆ। 8 ਤਰੀਕ ਬਾਈ ਦਿੱਤੀ ਹੈਗੀ ਜਿੰਦਾ ਲਾਉਣ ਦੀ ਬੈਂਕ ਨੇ। ਸਰਬਜੀਤ।
ਹਾਂਜੀ।
ਸਰਬਜੀਤ ਸਿੰਘ, 8 ਤਰੀਕ ਦਿੱਤੀ ਹੈ ਬੈਂਕ ਨੇ ਜਿੰਦਾ ਲਾਉਣ ਦੀ।
ਭਾਜੀ, 8 ਤਰੀਕ ਉਹਨਾਂ ਸੱਦਿਆ, ਸੱਦ ਕੇ ਉਹਨਾਂ ਕਿਹਾ ਸੈਟਲਮੈਂਟ ਕਰੋ, ਸੈਟਲਮੈਂਟ ਕਰਕੇ ਪੈਸੇ ਲਿਆਓ, ਗੱਲ ਕਰੀਏ। ਇਹਨੂੰ ਕਿਹਾ ਪਲਾਟ ਵੇਚ ਦੇ, ਫੇਰ ਅੜੀ ਪਈ ਹੈ, ਨਹੀਂ ਕੋਠੀ ਮੇਰੇ ਨਾਂ ਕਰ, ਮੈਂ ਨਹੀਂ ਪਲਾਟ ਵੇਚਣਾ।
ਠੀਕ ਹੈ।
ਉਹ ਦੱਸੋ ਮੈਨੂੰ, ਉਹ ਬੈਂਕ ਵਾਲੇ ਕਿੰਨੀ ਕੁ ਵਾਰ ਕਰਨ? ਉਹ ਕਹਿੰਦੇ ਭਾਜੀ ਇਹਨੇ ਕੁਛ ਨਹੀਂ ਜੋ ਕਰਨਾ ਵੀ, ਇਹਨੇ ਨਹੀਂ ਜੋ ਨਾ ਇਹਨੇ ਪਲਾਟ ਵੇਚਣਾ ਵਾ, ਨਾ ਤੁਹਾਨੂੰ ਇਹਨੇ ਪੈਸੇ ਦੇਣੇ, ਨਾ ਸਾਨੂੰ ਦੇਣੇ ਆ, ਤੇ ਅਸੀਂ ਆਪਣੀ ਕਾਰਵਾਈ ਕਰਨੀ ਆ।
ਨਾ ਇਹ ਆਪਣਾ ਹੁਣ ਫਿਰ 28 ਲੱਖ ਦਾ ਕਿੰਨਾ ਹੋ ਗਿਆ ਹੁਣ?
22 ਲੱਖ ਦਾ।
28 ਦਾ।
ਉਹ ਆਂਦੇ ਅਸੀਂ 3-4 ਲੱਖ ਰੁਪਏ ਵੱਧ ਬਣਾ ਕੇ 32 ਲੱਖ 'ਚ ਇੱਕਦਮ ਪੈਸੇ ਦੇ ਦਿਓ ਤੇ ਸਾਨੂੰ OTS ਕਰ ਦਿਓ, ਅਸੀਂ 32 ਲੱਖ 'ਚ ਤੁਹਾਨੂੰ ਦੇ ਦੇਣੇ, ਪਰ ਪੈਸੇ ਆਉਣ ਕਿੱਥੋਂ ਸਾਡੇ ਕੋਲ, ਦੱਸੋ ਮੈਨੂੰ।
ਇਹ ਕਹਿੰਦੇ ਵੀ ਦੋ ਦੁਕਾਨਾਂ ਵੇਚ ਦੇ ਮੇਰਾ ਪਤੀ।
ਹਾਂਜੀ।
ਕਹਿੰਦੀ ਵੀ ਮੇਰਾ ਪਤੀ ਦੋ ਦੁਕਾਨਾਂ ਵੇਚ ਦੇ।
ਤੇ ਪਲਾਟ ਨਾ ਵੇਚੇ ਜਿਹੜਾ ਇਹਨੂੰ ਮੈਂ 1 ਸਾਲ ਪਹਿਲਾਂ ਤਬਦੀਲ ਮਲਕੀਅਤ ਕਰਕੇ ਦਿੱਤਾ ਵਾ।
ਇਹ ਤੈਂ ਖਰੀਦ ਕੇ ਦਿੱਤਾ ਹੈ?
ਹਾਂਜੀ।
ਤੁਸੀਂ ਖਰੀਦ ਕੇ ਦਿੱਤਾ ਆਪ?
ਉਹ ਭਾਜੀ, ਮੇਰਾ ਆਪਣਾ ਤਬਦੀਲ ਮਲਕੀਅਤ ਤੁਸੀਂ
ਅੱਛਾ, ਤਬਦੀਲ ਕਰਿਆ ਹੈ, ਤਬਦੀਲ ਕਰਿਆ, ਓਕੇ, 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 ਤਬਦੀਲ।
ਆਪਣਾ ਪਲਾਟ ਇਹਦੇ ਨਾਂ ਕੀਤਾ ਬੈਂਕ ਦੀਆਂ ਕਿਸ਼ਤਾਂ ਲਾਹੁਣ ਦੇ ਲਈ।
ਅੱਛਾ।
ਤੇ ਉਹ 1 ਸਾਲ ਤੋਂ ਮੈਂ ਇਹਦੇ ਨਾਲ ਤਬਦੀਲ ਮਲਕੀਅਤ ਕੀਤਾ ਆਪਣਾ ਪਲਾਟ ਇਹਦੇ ਨਾਲ, ਇਹਨੇ ਜਾ ਕੇ ਉੱਥੇ ਪਲਾਟ ਤੇ ਝਗੜਾ ਲਿਖਾਤਾ, ਮੈਂ ਵੀ।
ਅੱਛਾ, ਇੱਕ ਮੇਰੀ ਇੱਕ ਤਰ੍ਹਾਂ ਨੂੰ ਆਪਣਾ ਸਰਬਜੀਤ ਸਿੰਘ, ਮੈਂ ਬੇਨਤੀ ਹੈ ਕਿ ਪੱਤਰਕਾਰ ਤੌਰ ਤੇ ਕੱਲ੍ਹ ਨੂੰ ਤੁਹਾਡੇ 'ਚ ਕੋਈ ਫਰਕ ਨਾ, ਜਿਹੜੀਆਂ ਗੱਲਾਂ ਤੂੰ ਕਰ ਰਿਹਾ ਹੈ, ਇਹ ਸੱਚਾਈ ਹੈ ਬਿਲਕੁਲ?
ਉਹ ਭਾਜੀ, ਤੁਸੀਂ ਇਨਕੁਆਇਰੀ ਕਰ ਲਓ, ਮੇਰੇ ਕੋਲ ਕੀ ਪੁੱਛਣ ਡਏ ਜੋ, ਘਰ ਜਾ ਕੇ ਪੁੱਛ ਲਓ, ਮਹੱਲੇ ਚੋਂ ਕਿਸੇ ਨੂੰ ਪੁੱਛ ਲਓ, ਪਿੰਡ ਚੋਂ ਕਿਸੇ ਨੂੰ ਪੁੱਛ ਲਓ।
ਠੀਕ ਹੈ।
ਹੋਰ ਕੀ, ਇਸ ਤੋਂ ਵੱਧ ਕੀ ਅਸੀਂ ਗਵਾਹੀ ਦਈਏ, ਦੱਸੋ।
ਓਕੇ ਓਕੇ, ਤੇ ਤੁਹਾਡਾ ਜਿਹੜਾ ਪੱਖ ਹੈ ਉਹ ਅਸੀਂ ਯਾਨੀ ਕਿ ਲੈ ਲਿਆ।
ਬਾਕੀ ਤੁਹਾਨੂੰ ਇਹ ਦੱਸਦਾ ਵਾ ਜੀ, ਇਹਨੇ ਲੋਨ 28 ਲੱਖ ਰੁਪਏ ਦਾ, ਮੈਂ ਆਪਣੇ ਘਰ ਦੇ ਉੱਤੇ 1 ਕਰੋੜ ਰੁਪਏ ਦੀ ਮੇਰੀ ਪ੍ਰਾਪਰਟੀ ਆ ਤੇ 28 ਲੱਖ ਦਾ ਅਸੀਂ ਲੋਨ ਪਾਸ ਕਰਾਇਆ ਸੀ ਤੇ ਉਹਨਾਂ ਨੇ ਕਹਿਤਾ ਵੀ ਭਾਜੀ ਤੁਹਾਡੇ ਘਰ 'ਚ ਬੁਟੀਕ ਆ ਤੇ ਤੁਸੀਂ ਬੁਟੀਕ ਦੇ ਓਨਰ ਬਣਾ ਦੋਗੇ ਤੇ ਤੁਹਾਡਾ ਅਸੀਂ ਲੋਨ ਪਾਸ ਕਰਦਾ। ਮੈਂ ਕਿਹਾ ਜੀ ਠੀਕ ਗੱਲ ਆ। ਮੇਰੇ ਕੋਲ ਸਾਈਨ ਕਰਾ ਕੇ, ਇਹਦੇ ਕੋਲ ਵੀ ਕਰਾ ਕੇ, ਜਦੋਂ ਪੇਮੈਂਟ ਦੇਣ ਦੀ ਵਾਰੀ ਆਈ, ਇਹਨੇ ਏਜੰਟ ਨਾਲ ਮਿਲ ਕੇ 50,000 ਏਜੰਟ ਨੂੰ ਦੇਤਾ, ਲੱਖ ਰੁਪਇਆ ਮੈਨੇਜਰ ਨੂੰ, ਅਕਾਊਂਟ ਆਪਣੇ ਖਾਤੇ 'ਚ ਪਾ ਲਿਆ।
ਇਹ ਕਹਿੰਦੇ ਵੀ ਮੈਥੋਂ ਧੋਖੇ ਨਾਲ ਸਾਈਨ ਕਰਾ ਗਿਆ ਮੇਰਾ ਪਤੀ।
ਹਾਂਜੀ?
ਕਹਿੰਦੇ ਵੀ ਮੇਰਾ ਪਤੀ ਧੋਖੇ ਨਾਲ ਸਾਈਨ ਕਰਾ ਗਿਆ।
ਭਾਜੀ, ਬੈਂਕ ਵਾਲੀ ਸ਼ਦਾਈ ਹੈ, ਧੋਖੇ ਨਾਲ ਸਾਈਨ ਕਰਾ ਗਿਆ ਤੇ ਜਿਹੜਾ ਮੈਂ ਪਲਾਟ ਇਹਨਾਂ ਤਬਦੀਲ ਮਲਕੀਅਤ ਕੀਤਾ, ਉਹ ਵੀ ਮੈਂ ਧੋਖੇ ਨਾਲ ਕਰਤਾ। ਲੱਖ ਰੁਪਇਆ ਇਹਨੂੰ ਮੈਂ ਅਕਾਊਂਟ 'ਚ ਪਾਇਆ, ਉਹ ਵੀ ਮੈਂ ਧੋਖੇ ਨਾਲ ਕਰਤਾ ਇਹਦੇ ਅਕਾਊਂਟ 'ਚ। ਇਹਨੇ ਬੈਂਕ ਨੂੰ ਜਮ੍ਹਾਂ ਹੀ ਨਹੀਂ ਕਰਾਇਆ। ਵੇਖੋ ਦੇ ਸਟੇਟਮੈਂਟਾਂ ਕਢਾਓ ਇਹਦੇ ਬੈਂਕ ਦੀਆਂ।
ਅੱਛਾ, 28 ਲੱਖ, ਫਿਰ ਜਿਹੜਾ 28 ਲੱਖ ਹੈ ਤੁਸੀਂ ਉਹ ਕਿਹਦੇ ਖਾਤੇ 'ਚ ਪਾਇਆ ਹੈ?
ਇਹਦੇ ਖਾਤੇ 'ਚ ਵੀ ਲੱਖ ਰੁਪਇਆ ਬੈਂਕ ਨੇ ਕਿਹਾ, ਇਹਨੇ ਡੀਆਰਟੀ ਪਾਈ ਚੰਡੀਗੜ੍ਹ ਤੇ 1 ਲੱਖ ਰੁਪਇਆ ਜਮ੍ਹਾਂ ਕਰਾਉਣਾ ਸੀ ਜੁਲਾਈ ਦੇ ਮਹੀਨੇ 'ਚ। ਮੈਂ ਲੱਖ ਰੁਪਇਆ ਦੇ ਅਕਾਊਂਟ 'ਚ ਪਾਇਆ, ਜਮ੍ਹਾਂ ਕਰਾ, ਬਾਕੀ ਪਲਾਟ ਵੇਚ ਕੇ ਕਰਾ ਦੀ। ਕਹਿੰਦੀ ਪਲਾਟ ਮੇਰੇ ਨਾਲ ਕਰ ਦੇ, ਮੈਂ ਆਪੇ ਕਿਸ਼ਤਾਂ ਲਾ ਦੂੰਗੀ। ਮੈਂ ਪਲਾਟ ਦੀ ਤਬਦੀਲ ਮਲਕੀਅਤ ਵੀ ਇਹਦੇ ਨਾਲ ਕਰਾਤੀ। ਉਹ ਇੱਕ ਸਾਲ ਤੋਂ ਪਲਾਟ ਇਹਨੇ ਨੱਪ ਕੇ ਰੱਖਿਆ, ਵੇਚ ਕੇ ਬੈਂਕ ਦੇ ਪੈਸੇ ਨਹੀਂ ਲਾਏ ਵੀ। ਉਦੋਂ 3 3.5 ਲੱਖ ਰੁਪਇਆ ਬੈਂਕ ਦਾ ਦੇਣਾ ਸੀ। ਬਾਕੀ ਕਿਸ਼ਤਾਂ ਉਹ ਕੰਟੀਨਿਊ ਆਪੇ ਚੱਲੀ ਜਾਂਦੀਆਂ। ਨਹੀਂ ਇਹਨੇ ਕੁਛ ਕੀਤਾ ਵੀ ਨਾ, ਅੱਜ ਇੱਥੋਂ ਤੱਕ ਆ ਗਈ ਆ। ਪਲਾਟ ਵੀ ਮੈਂ ਰੱਖ ਲਿਆ ਵਾ, ਕੋਠੀ ਵੀ ਮੇਰੇ ਨਾਲ ਕਰ, ਠੀਕ ਆ? ਤੇ ਜਿਹੜਾ ਲੱਖ ਰੁਪਇਆ ਮੈਂ ਪਾਇਆ ਤਾਂ ਅਕਾਊਂਟ 'ਚ, ਉਹਦਾ ਤੂੰ ਨਾਂ ਹੀ ਨਾ ਲੈ, ਉਹ ਵੀ ਅਸੀਂ ਖਾ ਪੀ ਲਿਆ, ਬੈਂਕ ਨੂੰ ਕੁਛ ਨਹੀਂ ਦਿੱਤਾ। ਇਹ ਵੀ ਹੁਣ ਦੱਸੋ, ਇਹ ਵੀ ਮੇਰੇ ਤੇ ਪਾ ਦਿਓ।
ਇਹ ਹੁਣ ਤੁਸੀਂ ਫਿਰ ਕੀ ਕੰਮ ਕਰਦੇ ਹੋ ਅੱਜ ਕੱਲ?
ਕੰਮ ਮੈਂ ਭਾਜੀ ਪ੍ਰਾਪਰਟੀ ਦਾ ਕਰਦਾ, ਨਾਲ ਮੈਂ ਹੋਰ ਛੋਟਾ ਮੋਟਾ ਕੰਮ ਕਰਦਾ ਆਪਣਾ ਖਰਚਾ ਪਾਣੀ ਚਲਾਉਣ ਦੇ ਲਈ। ਇਹਨੇ ਤੇ ਮੈਨੂੰ ਦੋ ਅੰਦਰ ਕਰਾਉਣ ਦੀ ਕੋਸ਼ਿਸ਼ ਕੀਤੀ ਆ ਵੀ ਕਿਹੜਾ ਵੱਸ ਹੋਵੇ ਤੇ ਮੈਂ ਤੇ ਕੇਸ ਪਾ ਕੇ ਇਹਨੂੰ ਅੰਦਰ ਕਰਾਵਾਂ ਤੇ ਮੁੜ ਕੇ ਮੈਂ ਮਕਾਨ ਸਾਰਾ ਆਪ ਮੈਂ ਜ਼ਬਤ ਕਰਾਂ।
ਚਲੋ ਠੀਕ ਹੈ, ਆਪਣਾ ਤੇਰਾ ਨਾਮ ਸਰਬਜੀਤ ਸਿੰਘ ਹੈ, ਬਾਕੀ ਜੇ ਕੋਈ ਗੱਲਬਾਤ ਹੋਈ ਤਾਂ ਦੁਬਾਰੇ ਗੱਲਬਾਤ ਕਰਾਂਗੇ। ਠੀਕ ਹੈ।